ਨੀ ਕੁੜ ਗਏ, ਚਾਹ ਦੀ ਕੁੱਟ ਲਿਆ ਦੇ ਮੈਨੂੰ।
ਕੀ ਹੈ ਬੇਬੇ?
ਚਾਹ ਦੀ ਕੁੱਟ ਮੰਗਾਈ ਸੀ ਪੁੱਤ, ਚਾਹ ਦੀ ਕੁੱਟ ਲਿਆ ਦੇ।
ਬਾਜਾਂ ਜਿਹੀਆਂ ਪਤਾ ਨੀ ਕਾਹਤੋਂ ਮਾਰੀ ਜਾਂਦੀ ਹੈ ਬੇਬੇ।
ਕੋਈ ਨੀ ਬੇਬੇ, ਲਿਆ ਦਾਨੀ ਆ।
ਲਿਆ ਦੇ।
ਬੇਬੇ, ਕੀ ਹੋ ਗਿਆ ਤੈਨੂੰ, ਬਾਜਾਂ ਜਿਹੀਆਂ ਮਾਰੀ ਜਾਂਦੀ ਹੈ ਬੈਠੀ?
ਚਾਹ ਮੰਗਾਈ ਸੀ ਕੁੱਟ, ਮੈਂ ਕਿਹਾ ਚਾਹ ਦੀ ਕੁੱਟ ਲੈਣੀ, ਉਹ ਵੀਰਪਾਲ ਕਹਿੰਦੀ ਮੈਂ ਲਿਆਉਣੀ ਆ।
ਲੈ ਬੇਬੇ, ਤੂੰ ਮੇਰੇ ਕੰਨੀ ਆ ਗਈ, ਉਦੋਂ ਕਿਵੇਂ ਕਹਤਾ ਤੂੰ ਮੇਰੇ ਕੰਨੀ ਰੋਟੀ ਖਾਂਦੀ ਹੈ, ਤੇਰੀ ਹਿੰਮਤ ਕਿਵੇਂ ਹੋਈ ਉਹਨੂੰ ਕਹਿਣ ਦੀ? ਚਾਹ ਮੈਂ ਨਹੀਂ ਬਣਾ ਸਕਦੀ ਤੈਨੂੰ?
ਕੋਈ ਨੀ। ਕੋਈ ਨਹੀਂ, ਚੱਲ ਉਹ ਵੀ ਕੋਈ ਗੱਲ ਨਹੀਂ, ਉਹ ਵੀ ਮੇਰੀ ਨੂੰਹ ਆ, ਜੇ ਉਹ ਲਿਆ ਦੂਗੀ ਫਿਰ ਕੀ ਗੱਲ ਆ?
ਅੱਛਾ, ਤੂੰ ਉਹਦਾ ਕਰਦੀ ਆ, ਮੇਰਾ ਨਹੀਂ ਕਰਦੀ ਹੈਗੀ। ਮੈਂ ਤੇਰੀ ਕੁਛ ਲੱਗਦੀ ਨਹੀਂ ਹੈਗੀ ਗੀ?
ਕੋਈ ਨਹੀਂ ਪੁੱਤ, ਮੈਨੂੰ ਤਾਂ ਇੱਕੋ ਜਿਹੀਆਂ।
ਇੱਕੋ ਜਿਹੀਆਂ ਨਹੀਂ ਬੇਬੇ, ਤੂੰ ਫਰਕ ਰੱਖਦੀ ਆ ਤੂੰ ਮੇਰੇ ਨਾਲ।
ਨਹੀਂ ਨਹੀਂ ਫਰਕ ਰੱਖਦੀ, ਫਰਕ ਕਾਹਦਾ? ਚੱਲ ਤੂੰ ਲਿਆ ਦਿੰਦੀ, ਤੂੰ ਆ ਜਾਂਦੀ ਪਹਿਲਾਂ, ਤੂੰ ਲਿਆ ਦਿੰਦੀ, ਉਹ ਆ ਭੱਜ ਕੇ ਆ ਗਈ। ਮੈਂ ਕਿਹਾ ਚੱਲ ਭਈ ਫਿਰ ਉਹਦਾ ਵੀ ਮਾਣ ਰੱਖਣਾ।
ਉਹਦੀ ਚਾਹ ਮਿੱਠੀ ਲੱਗਦੀ ਹੈ ਤੈਨੂੰ, ਮੇਰੀ ਨਹੀਂ ਚਾਹ ਮਿੱਠੀ ਲੱਗਦੀ ਹੈਗੀ।
ਕੋਈ ਹਾਂ, ਕੋਈ ਨਹੀਂ।
ਤੂੰ ਵੀ ਹੁਣ ਸਰੀਕਾ ਕਰਨ ਲੱਗ ਗਈ, ਤੂੰ ਨੂੰਹ ਨਹੀਂ ਸਮਝਦੀ ਹੁਣ।
ਨਹੀਂ ਪੁੱਤ, ਨੂੰ ਤਾਂ ਮੈਂ ਬਥੇਰਾ ਸਮਝਦੀ ਆਂ, ਮੈਂ ਤਾਂ ਧੀਆਂ ਸਮਝਦੀ ਆ। ਚੱਲ ਉਹ ਲੈ ਆਈ।
ਲੈ ਬੇਬੇ। ਪੀ ਲੈ ਬੇਬੇ।
ਨਹੀਂ ਬੇਬੇ, ਤੂੰ ਇਹਦੀ ਚਾਹ ਨਹੀਂ ਪੀਣੀ ਹੈਗੀ, ਮੈਂ ਲੈ ਕੇ ਆਉਂਗੀ, ਮੈਂ ਬਣਾ ਕੇ ਲੈ ਕੇ ਆਉਂਗੀ ਆ।
ਆਏ ਨੀ ਕੋਲ ਫਿਰ ਕੀ ਹੁੰਦਾ ਦੀਦੀ? ਫਿਰ ਕੀ ਹੋ ਗਿਆ, ਚਾਹ ਪੀ ਲੂ ਜੇ।
ਤੇਰੀ ਹਿੰਮਤ ਕਿਵੇਂ ਹੋਈ, ਮੇਰੇ ਕੰਨੀ ਰੋਟੀ ਖਾਂਦੀ ਆ ਇਹ?
ਕੋਈ ਨਾ, ਫਿਰ ਕੀ ਹੋ ਗਿਆ ਬੇਬੇ?
ਕੋਈ
ਬੇਬੇ ਤਾਂ ਦੋਨਾਂ ਦੀ ਸਾਂਝੀ ਹੈ ਦੀਦੀ।
ਐਂ ਕਿਵੇਂ ਸਾਂਝੀ ਆ? ਉਹ ਤਾਂ ਤੂੰ ਸਾਂਭੀ ਨੀ ਗੀ।
ਫਿਰ ਕੀ ਹੋ ਗਿਆ, ਸਾਡੀ ਮਾਂ ਤੁਹਾਡੀ ਵੀ ਮਾਂ ਗੀ, ਫਿਰ ਕੀ ਹੋ ਗਿਆ?
ਨਹੀਂ ਬੇਬੇ,
ਇਹਨੇ ਬੋਲ ਮਾਰ ਲਿਆ, ਮੈਂ ਚਾਹ ਚਾਹ ਪੀ ਬੇਬੇ, ਕੋਈ ਗੱਲ ਨਹੀਂ।
ਤੂੰ ਵੀ ਲੈ ਆ, ਤੂੰ ਵੀ ਲੈ ਆ, ਇਹ ਵੀ ਧਰ ਦੇ, ਤੂੰ ਵੀ ਲੈ ਆ ਚੱਲ।
ਨਹੀਂ, ਮੈਂ ਤੈਨੂੰ ਚਾਹ ਲੈ ਕੇ ਆਉਂਦੀ ਆ ਬਣਾ ਕੇ, ਇਹਦੀ ਚਾਹ ਨਹੀਂ ਪੀਣੀ ਹੈਗੀ। ਜੇ ਇਹਦੀ ਚਾਹ ਪੀਤੀ ਮੈਥੋਂ ਬੁਰਾ ਕੋਈ ਨਹੀਂ।
ਫਿਰ ਕੀ ਹੋ ਗਿਆ ਦੀਦੀ, ਚਾਹ ਪੀ ਲੂ ਬੇਬੇ।
ਕੋਈ ਨਹੀਂ ਪੁੱਤ, ਕੋਈ ਨਹੀਂ, ਕੋਈ ਨਹੀਂ, ਫੇਰ
ਨਹੀਂ, ਮੈਂ ਲੈ ਕੇ ਆਉਂਦੀ ਆ ਬਣਾ ਕੇ।
ਕੋਈ ਨਾ ਦੀਦੀ, ਐ ਥੋੜੀ ਕਰਦੇ ਹੁੰਦੇ। ਲੈ ਬੇਬੇ, ਐ ਕਰਦੀ ਐ ਤਾਂ।
ਹੋਰ ਲਾਏ ਵੀ ਕੋਈ ਕੋਈ ਗੱਲ ਨਹੀਂ, ਤੂੰ ਵੀ ਲੈ ਆ ਭਾਈ, ਤੂੰ ਅੱਡ ਲੈ ਆ, ਉਹ ਲੈ ਆ, ਮੈਂ ਤਾਂ ਇਕੱਠੀ ਕਰਕੇ ਪੀ ਲੂੰਗੀ। ਆਏ ਨਹੀਂ ਲੜਦੇ ਹੁੰਦੇ। ਉਹ ਕਹਿੰਦੀ ਹੈ ਮੇਰੀ ਪੀ, ਉਹ ਕਹਿੰਦੀ ਮੇਰੀ।
ਬੇਬੇ, ਲੈ ਚਾਹ ਪੀ।
ਲੈ ਬੇਬੇ, ਚਾਹ ਪੀ।
ਨਹੀਂ, ਤੂੰ ਇਹਦੀ ਚਾਹ ਨਹੀਂ ਫੜਨੀ ਹੈਗੀ।
ਮੇਰੀ ਪੀ ਬੇਬੇ ਪਹਿਲਾਂ।
ਮੈਨੂੰ ਇੱਕ ਗਲਾਸ ਲਿਆ ਕੇ ਦਿਓ, ਗਲਾਸ ਚਾਹੀਦਾ ਮੈਨੂੰ ਖਾਲੀ।
ਲਿਆ ਦਾਨੇ ਬੇਬੇ।
ਬੇਬੇ, ਫਿਰ ਮੈਂ ਤੈਨੂੰ ਬੁਲਾਉਣਾ ਨਹੀਂ ਹੈਗਾ ਜੇ ਤੂੰ ਉਹਦੀ ਚਾਹ ਪੀ ਲਈ।
ਕੋਈ ਨਹੀਂ, ਇੱਕ ਖਾਲੀ ਗਲਾਸ ਹੀ ਮੰਗਿਆ ਹੈ, ਕੋਈ ਨਹੀਂ ਪੁੱਤ, ਕੋਈ ਨਹੀਂ।
ਨਹੀਂ ਬੇਬੇ, ਜਿਹੜਾ ਮੈਂ ਰੋਟੀ ਤੈਨੂੰ ਦਿੰਨੀ ਆਂਗੀ, ਤੂੰ ਉਹਦਾ ਜ਼ਿਆਦੇ ਕਰਨ ਲੱਗ ਗਈ। ਹੁਣ ਤੂੰ ਉਹ ਤੋਂ ਚੀਜ਼ਾਂ ਮੰਗਦੀ ਆਂਗੀ, ਫਿਰ ਤੂੰ ਉਹਦੇ ਕੰਨੀ ਰੋਟੀ ਖਾ, ਮੇਰੇ ਕੰਨੀ ਲੋੜ ਹੀ ਨਹੀਂ ਤੈਨੂੰ ਬੈਠਣ ਦੀ।
ਕੋਈ ਨਹੀਂ, ਉਹਦੇ ਕੰਨੀ ਖਾ ਆਈ ਨਹੀਂ।
ਕੋਈ ਨਾ ਦੀਦੀ, ਫਿਰ ਕੀ ਹੋ ਗਿਆਗਾ?
ਨਾ ਉਹਦਾ ਤਾਂ ਤੂੰ ਸਾਂਭੀ ਨੀ ਗੀ, ਹੁਣ ਦੀਦੀ ਕਹਿੰਦੀ ਆਂਗੀ ਮੈਨੂੰ।
ਕੋਈ ਨੀ ਸਾਂਭਦੇ ਆ ਦੀਦੀ, ਫਿਰ ਕੀ ਹੋ ਗਿਆ? ਇੱਕੋ ਜਿਹਾ ਸਾਂਭਦੇ ਆਂਗੇ।
ਇੱਕੋ ਜਿਹਾ ਕਿੱਥੇ ਸਾਂਭਦੇ ਆ? ਉਹ ਤਾਂ ਠੇਡੇ ਮਾਰ ਮਾਰ ਤੂੰ ਘਰੋਂ ਕੱਢਤੀ।
ਕੋਈ ਨਾ ਦੀਦੀ, ਐ ਫਰਕ ਮਾਰਦੇ ਆ। ਕੋਈ ਨੀ ਮਾਰੇ ਠੇਡੇ ਦੀਦੀ।
ਠੇਡੇ ਤਾਂ ਮਾਰੇ ਆਗੇ, ਹੁਣ ਸਭ ਕੁਛ ਤਾਂ ਲੈ ਗਏ ਤਾਂ ਖੋ ਕੇ।
ਫਿਰ ਕੀ ਹੋ ਗਿਆ ਜੇ ਚਾਹ ਮੰਗਦੀ, ਚਾਹ ਹੀ ਦਿੱਤੀ ਆ।
ਹੁਣ ਤੂੰ ਮਿੱਠੀ ਬਣਦੀ ਐ ਇਹਦੇ ਨਾਲ, ਚਾਹ ਫੜਾਉਣੀ ਐ ਇਹਨੂੰ।
ਫਿਰ ਮਾਂ ਪਿਓ ਮਾਂ ਪਿਓ ਨੂੰ ਤਾਂ ਕਹਿਣਾ ਪੈਂਦਾ ਹੈ, ਧੀਆਂ ਪੁੱਤ ਨੇ।
ਅੱਛਾ, ਹੁਣ ਤੇਰੇ ਮਾਂ ਪਿਓ ਬਣ ਗਏ। ਪਹਿਲਾਂ ਤਾਂ ਤੂੰ ਸੋਚਿਆ ਨਹੀਂ ਇਹਦੇ ਬਾਰੇ ਕੁਛ।
ਕੋਈ ਨਹੀਂ, ਮੈਂ ਤਾਂ ਦੋ
ਕੋਈ ਨੀ, ਗਲਤੀਆਂ ਤਾਂ ਕਿਤੋਂ ਨਹੀਂ ਹੁੰਦੀਆਂ ਦੀਦੀ, ਸਭ ਤੋਂ ਹੀ ਹੁੰਦੀਆਂ ਗਲਤੀਆਂ ਤਾਂ।
ਨਹੀਂ ਬੇਬੇ, ਤੇਰੇ ਨਾਲ ਇਹਨੇ ਕੀਤੀਆਂ ਬਥੇਰੀਆਂ, ਹਜੇ ਵੀ ਨਹੀਂ ਤੂੰ ਜਾਣਦੀ ਹੈਗੀ ਗੀ।
ਕੋਈ ਨਹੀਂ, ਕੋਈ ਨਹੀਂ ਪੁੱਤ, ਦੋਨਾਂ ਨੂੰ ਫਿਰ ਹੁਣ ਨਿਆਣੀਆਂ ਐ, ਤੂੰ ਤੂੰ ਵੀ ਨਿਆਣੀ ਐ, ਵੀ ਨਿਆਣੀ ਐ, ਮੈਨੂੰ ਤਾਂ।
ਨਿਆਣੀ ਕਿੱਥੇ ਆ? ਇਹ ਜਵਾਕਾਂ ਦੇ ਲੈਣ ਹੋਈ ਪਈ ਆ, ਇਹਨੂੰ ਹਜੇ ਸੁਰਤ ਨਹੀਂ ਹੈਗੀ ਵੀ ਕਿਵੇਂ ਬੋਲਣਾ।
ਤੂੰ ਤਾਂ ਫਿਰ ਵੀ ਮੇਰੀ ਭੈਣ ਬਣ ਕੇ ਰਹਿ ਦੀਦੀ, ਫਿਰ ਕੀ ਹੋ ਗਿਆ? ਤੂੰ ਤਾਂ ਵੱਡੀ ਐ ਮੈਥੋਂ ਫਿਰ ਵੀ।
ਵੱਡੀ ਦੀ ਗੱਲ ਛੋਟੀ, ਵੱਡੀ ਛੋਟੀ ਦੀ ਗੱਲ ਨਹੀਂ ਹੁੰਦੀ, ਪਤਾ ਹੁੰਦਾ ਬੰਦੇ ਨੂੰ ਵਰਤਣ ਦਾ ਵੀ ਕਿਵੇਂ ਵਰਤਣਾ ਹੁੰਦਾਗਾ।
ਕੋਈ ਨਾ ਦੀਦੀ, ਫਿਰ ਕੀ, ਫਿਰ ਤੂੰ ਦੱਸ ਦੇ ਵਰਤਿਆ ਜਾਂਦਾਗਾ।
ਜੇ ਮੈਂ ਨਾ ਸਾਂਭਦੀ ਫਿਰ ਇਹ ਕਿੱਧਰ ਜਾਂਦੀ? ਇਹਨੂੰ ਆਸ਼ਰਮ 'ਚ ਛੱਡ ਆਉਂਦੀ ਫਿਰ ਇੱਥੇ।
ਕੋਈ ਨਾ, ਐ ਮੈਂ ਕਿਉਂ ਛੱਡਦੇ? ਉਹ ਵੀ ਪੁੱਤ ਆ, ਉਹ ਵੀ ਪੁੱਤ ਹੈ, ਦੋਨੇ ਪੁੱਤ ਨੇ ਇਹਦੇ ਤਾਂ।
ਪੁੱਤ ਤਾਂ ਇਹ- ਇਹਨੇ ਤਾਂ ਬਥੇਰਾ ਸਮਝਿਆ ਸੀ, ਪਰ ਤੂੰ ਨਹੀਂ ਸਮਝਿਆ, ਤੂੰ ਤਾਂ ਬੰਦੇ ਨੂੰ ਵੀ ਮਗਰ ਲਾਈ ਫਿਰਦੀ ਹੈਗੀ।
ਸਮਝਦੇ ਆ, ਕੋਈ ਮੰਗਰ ਨਹੀਂ ਲਾਉਂਦੇ।
ਹੋਰ ਕੋਈ ਨਹੀਂ ਪੁੱਤ, ਕੋਈ ਨਹੀਂ, ਚੱਲ ਲੜੋ ਨਾ, ਇੱਕੇ ਨਾਲ ਰਹਿਆ ਕਰੋ, ਲੋਕ ਕੀ ਕਹਿਣਗੇ?
ਨਹੀਂ ਬੇਬੇ, ਇਹਨੇ ਤੇਰੇ ਨਾਲ ਕੀਤੀਆਂ ਬਹੁਤ ਆ, ਹਜੇ ਤੂੰ ਭੁੱਲ ਗਈ, ਛੇਤ ਵੀ ਭੁੱਲ ਗਈ ਤੂੰ।
ਕੋਈ ਨਹੀਂ, ਮਾਂ ਮਾਤਾ ਬਖਸ਼ ਦਿੰਦੇ।
ਚਾਹ ਹੀ ਦਿੱਤੀ ਐ ਕੋਈ, ਫਿਰ ਕੀ ਹੋ ਗਿਆ? ਮੈਂ ਕਿਹੜਾ ਜ਼ਹਿਰ ਦੇ ਦਿੱਤੀ ਦੀਦੀ ਇਹਨੂੰ?
ਅੱਜ ਤਾਂ ਬੇਬੇ ਤੂੰ ਫੜ ਲਈ ਹੈ ਤਾਂ ਚਾਹ, ਏਦੂ ਬਾਅਦ ਨਾ ਫੜੀ। ਜੇ ਤੂੰ ਇਹਦੇ ਚਾਹ ਪੀਣੀ ਆ ਤਾਂ ਬਸ ਉਹਦੇ ਘਰੇ ਜਾ ਵੜਾ, ਮੈਨੂੰ ਸਾਂਭਣ ਦੀ ਲੋੜ ਨਹੀਂ ਹੈਗੀ ਫਿਰ ਤੈਨੂੰ।
ਚੱਲ ਭਾਈ, ਫੇਰ ਮੈਂ ਭਾਈ ਹੋਰ ਕੀ ਹੈ, ਚੱਲ ਉਹਦੇ ਵਗ ਜੂੰਗੀ ਫਿਰ, ਹੋਰ ਕੀ ਹੈ, ਜੇ ਤੂੰ ਵੀ ਨਹੀਂ
ਮੇਰੇ ਕੰਨੀ ਆ ਜੀ ਬੇਬੇ,
ਮੈਂ ਤੇਰੀ ਕਿੰਨੀ
ਰੋਟੀ ਦਿੰਦੀ।
ਮੈਂ ਸਾਂਭ ਲੂ ਤੈਨੂੰ ਬੇਬੇ।
ਸੇਵਾ ਕੀਤੀ, ਸਾਂਭ ਸੰਭਾਲ ਦੇਖ ਕਿੰਨੀ ਕੀਤੀ ਤੇਰੀ ਧੀਆਂ ਵਾਂਗੂ।
ਨਾ ਕਰੀ ਤਾਂ ਬਥੇਰੀ ਐ, ਫਿਰ ਫਿਰ ਹੁਣ ਜਦੋਂ ਤੂੰ ਹਾਂ ਬਿੰਦ ਚ ਕਹਦੇ ਨੇ ਤੂੰ ਉੱਧਰ ਵਗ ਜਾ, ਉੱਧਰ ਵਗ ਜੂ ਭਾਈ, ਫਿਰ ਹੋਰ ਕੀ ਐ?
ਫਿਰ ਬੇਬੇ ਮੈਂ ਤੈਨੂੰ ਮਾਤ ਨਹੀਂ ਬੇਬੇ,
ਸਾਡੇ ਕੰਨੀ ਆ ਜੀ ਬੇਬੇ ਤੂੰ, ਮੈਂ ਬਥੇਰਾ ਸਾਂਭੂ ਤੈਨੂੰ।
ਹੋਰ
ਐਂ ਕਿਵੇਂ ਜਾ ਵੜੇਂਗੀ? ਹੁਣ ਹੱਥ ਤਾਂ ਵਢਾ ਲਏ ਇਹਨਾਂ ਨੇ, ਹੁਣ ਕੀ ਕਰੇਂਗੀ ਉਧਰ ਜਾ ਕੇ? ਤੂੰ ਕੰਮ ਕਰੇਂਗੀ ਇਹਦਾ ਜਾ ਕੇ?
ਕੋਈ ਨਹੀਂ ਪੁੱਤ,
ਸਿੱਧੇ ਮੂੰਹ ਤੈਨੂੰ ਬੋਲਦੀ ਨਹੀਂ ਹੈਗੀ ਇਹ।
ਕੋਈ ਨਹੀਂ ਪੁੱਤ, ਕੋਈ ਨਹੀਂ, ਤੂੰ ਵੀ ਠੰਡੀ ਹੋ, ਠੰਡੀ ਹੋ ਜਾ।
ਕੋਈ ਨੀ, ਸਾਰੀ ਕਰਦੇ ਹੁੰਦੇ ਆ, ਸਾਰੀ ਕਹਿੰਦੇ ਹੁੰਦੇ ਮੈਂ ਚੰਗੀ ਆ, ਇਹ ਮਾੜੀ ਆ।
ਚੱਲ ਬੇਬੇ, ਜਿਵੇਂ ਤੂੰ ਕਹਿੰਦੀ ਆ ਕਰ ਲਾ, ਮੈਂ ਤਾਂ ਹੁਣ ਤੈਨੂੰ ਕਿਹੜਾ ਸਮਝਾਉਣਾ ਸੀ ਸਮਝਾਤਾ, ਇਹ ਤੋਂ ਬਾਅਦ ਤੇਰੀ ਮਰਜ਼ੀ ਹੈਗੀ ਬਸ।
ਦੋਨਾਂ ਦੀ ਪੀ ਲਈ ਆਵੇ ਆ ਧਰਿਆ।
ਮੈਂ ਹੁਣ ਕੁਛ ਨਹੀਂ ਕਹਿੰਦੀ ਹੈਗੀ ਤੈਨੂੰ।
ਠੀਕ ਹੈ, ਚੰਗਾ ਬੇਬੇ।
ਠੀਕ ਆ।
ਅੱਜ ਤਾਂ ਦੁਪਹਿਰਾ ਹੋ ਗਿਆ, ਸਾਰਾ ਹੀ ਕੰਮ ਪਿਆ ਹੈਗਾ। ਫਿਰ ਮੈਂ ਤਾਂ ਸੌਂ ਗਈ, ਮੈਂ ਤਾਂ ਦਮ ਲੈਣ ਲੱਗ ਗਈ, ਥੱਕ ਗਈ ਸੀਗੀ। ਮੈਂ ਕਿਹਾ ਚੱਲ ਲਾ ਦੂੰਗੀ ਸੁਨੇਹਾ ਸੁਨੇਹਾ ਕੰਮ ਕਰ ਦੂੰ, ਕਿੱਥੇ ਨਿਬੜਦਾ, ਨਿਬੜਦਾ ਹੀ ਨਹੀਂ ਕੰਮ ਤਾਂ, ਸਾਰੀ ਦਿਹਾੜੀ ਕੋਈ ਐ ਨਿਕਲ ਜਾਂਦੀ ਹੈ। ਹੁਣ ਦਵਾ ਦਵ ਨਿਬੇੜ ਕੇ ਫੇਰ ਆਰਾਮ ਕਰੂੰਗੀ। ਕੱਲੀ ਹੈਗੀ ਹੈ ਕਰਨ ਵਾਲੀ, ਕਿਹੜਾ ਕੋਈ ਹੋਰ ਹੈਗਾ ਜਿਹੜਾ ਕੋਈ ਕਰ ਲਊਗਾ ਨਾਲ ਮੇਰੇ। ਚੱਲ ਕੰਮ ਤਾਂ ਨਿਬੜ ਹੀ ਗਿਆ, ਝਾੜੂ ਦੂਜਾ ਬਾਅਦ ਚ ਕਰ ਲੂੰ, ਪਹਿਲਾਂ ਝਾੜੂ ਦਾ ਹੀ ਲਾ ਦਿੰਨੀ ਆ। ਲੈ ਝਾੜੂ ਤਾਂ ਲਾਤਾ, ਹੁਣ ਹੋਰ ਕੰਮ ਕਰਦੀ ਆ ਕੋਈ। ਬਿੰਦ ਦਮ ਲੈਣੀ ਆ ਜਾ ਕੇ।
ਲੈ ਸਾਰਾ ਕੂੜਾ ਮੇਰੇ ਕੰਨੀ ਕਰ ਗਈ। ਲੈ ਇਹ ਤਾਂ ਕਤਿੱਤੀ ਕਰੀ ਜਾਂਦੀ ਆ, ਨਵੀਆਂ ਤੋਂ ਨਵੀਆਂ ਰੋਜ਼ ਕਤਿੱਤਾਂ ਹੀ ਕਰ ਦਿੰਦੀ ਐ। ਮੈਂ ਵੀ ਝਾੜੂ ਲਾ ਦੇਣੀ ਐ, ਕਿਹੜਾ ਲੱਗਦਾ ਨੀ। ਸਾਰਾ ਮੇਰੇ ਕੰਨੀ ਕਰ ਗਈ। ਲੈ ਬੈਬਤਾਂ ਦੀ ਭਰੀ, ਮੈਂ ਵੀ ਇੱਧਰ ਕਰਦਾ ਨੀ ਐ, ਹੁਣ ਨਹੀਂ ਕਰਤਾ ਇੱਧਰ ਨੂੰ। ਲੈ ਸਾਰਾ ਤੂੰ ਮੇਰੇ ਕੰਨੀ ਕਰਤਾ ਸਾਰਾ ਕੂੜਾ, ਤੈਨੂੰ ਆ ਨੀ ਪਤਾ ਲੱਗਦਾ ਇਹਦਾ ਵੀ ਕਮਰਾ ਹੈਗਾ।
ਨਾ ਇਹ ਕੀ ਕਰੀ ਜਾਂਦੀ ਆ? ਹੁਣ ਮੈਂ ਸੁੰਬਰ ਕੇ ਹਟੀ ਸੀ, ਤੈਨੂੰ ਪਤਾ ਨਹੀਂ ਲੱਗਦਾ ਵੀ ਮੈਂ ਸਾਫ਼ ਕਰਕੇ ਹਟੀ ਆ? ਤੂੰ ਲੱਗਦਾ ਮੈਂ ਤਾਂ ਛਿੱਤਰ ਖਾ ਕੇ ਖੜੇਂਗੀ, ਤੂੰ ਹਰਕਤਾਂ ਤੋਂ ਬਾਹਰ ਨਹੀਂ ਆਉਂਦੀਗੀ।
ਕਿਉਂ ਮੈਂ ਕਿਹਾ ਛਿੱਤਰ ਖਾ ਲੂੰਗੀ? ਤੂੰ ਮੇਰੇ ਕਮਰੇ ਕੰਨੀ ਕੂੜਾ ਕਰਤਾ ਸਾਰਾ ਚੱਕ ਕੇ।
ਨਾ ਮੈਂ ਤੈਨੂੰ ਕੀ ਕਿਹਾ ਸੀਗਾ ਜਿਹੜੀ ਤੂੰ ਬਹਿਬਤਾ ਕਰਨ ਲੱਗ ਗਈ?
ਹੈ ਕੀ ਕਿਹਾ ਸੀ? ਮੈਂ ਤਾਂ ਕਿਉਂ ਕਰ ਲੱਗੀ? ਤੂੰ ਮੇਰੇ ਕੰਨੀ ਕੂੜਾ ਕਰ ਗਈ। ਤੂੰ ਸਿੱਧਾ ਕੂੜਾ ਉਧਰ ਕਰ, ਤੂੰ ਮੇਰੇ ਕਮਰੇ ਦੇ ਵੱਲ ਕਮਰੇ ਦੇ ਨਾਲ ਕੂੜਾ ਲੱਗ ਗਈ, ਕਮਰੇ ਦੇ ਨਾਲ ਲੱਗ ਗਈ ਮੇਰੇ ਕਮਰੇ।
ਕਰ ਕਰਨਾ ਨਹੀਂ, ਫਿਰ ਮੈਂ ਇੱਥੇ ਸੁੰਬਰ ਕੇ ਗਈ ਆਂਗੀ, ਤੇਰੇ ਬਾਹਰ ਦੇ ਮੂਹਰੇ ਤਾਂ ਨਹੀਂ ਸੀ ਲਾਇਆ। ਮੈਨੂੰ ਮੈਨੂੰ ਦ- ਲੱਗਦਾ ਮੇਰਾ ਦਿਮਾਗ ਫੂਕੂਗਾ, ਤੂੰ ਉਸ ਗੱਲਾਂ ਦਾ ਤੈਨੂੰ ਪਤਾ ਨਹੀਂ ਵੀ ਮੈਂ ਕੀ ਚੀਜ਼ ਆਂਗੀ।
ਤੂੰ ਮੇਰੇ ਆਪਦੇ ਕਮਰੇ, ਮੈਨੂੰ ਵੀ ਪਤਾ ਹੈਗਾ ਕਿਹੜੀਆਂ ਤੂੰ ਗੱਲਾਂ ਤੇ ਫਿਰਦੀ ਆ।
ਅੱਛਾ ਤੈਨੂੰ ਪਤਾ ਨਹੀਂ ਹਜੇ ਵੀ ਮੈਂ ਕੀ ਚੀਜ਼ ਆ, ਦੱਸਦੀ ਆ, ਖੜ ਜਾ ਤੈਨੂੰ, ਖੜ ਜਾ ਕਰਾਂ ਦੱਸ, ਤੂੰ ਐ ਨਹੀਂ ਲੋਟ ਆਉਂਦੀ ਹੈਗੀ, ਤੂੰ ਛਿੱਤਰ ਖਾ ਕੇ ਹੀ ਖੜੇਂਗੀ,
ਹਾਂ, ਮੈਂ ਵੀ ਚੀਜ਼ ਆਂਗੀ, ਮੇਰੇ 'ਚ ਵੀ ਅਣਖ ਹੈਗੀ, ਮੈਥੋਂ ਵੀ ਨੀ ਲੋਟ ਆਉਂਦੀ। ਤੂੰ ਵੀ ਐ ਕਰਦੀ ਐ, ਤੂੰ ਵੀ ਛਿੱਤਰ ਖਾਵੇਂਗੀ। ਲੈ
ਕਿਉਂ
ਖੜ ਜਾ ਕਰਾਂ।
ਲੈ ਕਿਉਂ
ਜਲੂਸ ਕੱਢ ਦੋ
ਬੇਬੇ ਦੇਖ ਲੈ ਮੈਂ ਸੁੰਬਰ ਨਹੀਂ, ਮੇਰੇ ਕੰਨੀ ਮੈਂ ਸੁੰਬਰ ਕੇ ਆਈ ਸੀਗੀ, ਮੇਰੇ ਕੰਨੀ ਕੂੜਾ ਕਰਤਾ, ਇਹ ਬਹਿਬਤਾ ਕਰਨੋਂ ਨਹੀਂ ਹਟਦੀ
ਬੇਬੇ ਮੇਰੇ ਕੰਨੀ ਕਰਦਾ ਦੀ ਕੂੜਾ? ਲੈ ਤੀਜੇ ਦਿਨ, ਤੀਜੇ ਦਿਨ ਮੈਂ ਆਪਦਾ ਕਰ ਦਿੰਦੀ ਮੇਰੇ ਕੰਨੀ। ਲੈ
ਫਿਰ ਮਾੜਾ ਮੋਟਾ
ਹੈਗੀ।
ਬੇਬੇ ਮੇਰੇ ਕੰਨੀ ਕਰ ਦਿੰਦੀ ਕੂੜਾ, ਕੂੜਾ ਕਿਤੇ ਮੇਰੇ ਕੰਨੀ ਕਰ ਦਿੰਦੀ ਐ।
ਕੋਈ ਲੱਛਣ ਵੀ ਰੱਖ ਲਓ, ਤੁਸੀਂ ਤਾਂ ਬੁਰੀ ਸ਼ਰਮ ਲਾਤੀ।
ਕੀ ਸ਼ਰਮ ਲਾਤੀ ਬੇਬੇ? ਤੂੰ ਤਾਂ ਉਹਦੀਆਂ ਹਮਾਇਤਾਂ ਕਰਾਉਣੀ ਆ।
ਬੇਬੇ ਮੇਰੇ ਕੰਨੀ ਕਰ ਦਿੰਦੀ ਐ ਕੂੜਾ, ਕਿਤੇ ਮੇਰੇ ਕੰਨੀ ਕਰ ਦਿੰਦੀ ਐ ਇਹ ਕੂੜਾ।
ਉਹੀ ਗੱਲਾਂ ਸਰਪੰਚਾਂ ਨੂੰ ਕਹਿਨੀ ਆ, ਇਹਨੂੰ ਵੀ ਕਹਿਨੀ ਆ, ਤੈਨੂੰ ਵੀ ਕਹਿਨੀ ਆ, ਟਿਕ ਜਾ ਤੁਸੀਂ। ਕਿਉਂ
ਬੇਬੇ ਇਹ ਆਪਦੀਆਂ
ਬੇਬੇ
ਜਲੂਸ ਕੱਢਿਆ?
ਹਰਕਤਾਂ ਤੋਂ ਬਾਹਰ ਨਹੀਂ ਆਉਂਦੀ, ਜਿਹੜੀ ਸਮਝਾ ਲਾ, ਇਹ ਛਿੱਤਰ ਖਾਊ ਮੈਥੋਂ ਇਹ।
ਬੇਬੇ ਇਹ ਵੱਡੀ ਐ, ਫੇਰ ਵੀ ਰੋਜ਼ ਕਰ ਦਿੰਦੀ, ਫੇਰ ਵੀ ਮੈਂ ਕਹਿੰਦੀ ਐ ਉਹ ਜਾਣੇ, ਮੈਂ ਕਹਿ ਦਿੰਦੀ ਮੇਰਾ ਕੂੜਾ ਰੋਜ਼ ਮੇਰੇ ਬਾਹਰ ਕੇ ਕਰ ਜਾਂਦੀ ਆ ਕੇ।
ਗੱਲ ਨਹੀਂ ਟਿਕ ਜਾ, ਤੂੰ ਵੱਡੀ ਆ, ਤੂੰ ਵੀ ਟਿਕ ਜਾ ਕਰ ਮਾੜੀ ਜਿਹੀ, ਠੰਡਾ ਛੱਡ।
ਅੱਜ ਤਾਂ ਤੂੰ ਮੇਰੇ ਬਾਹਰ ਚਲਾਤਾ, ਜੇ ਦੁਬਾਰਾ ਆਇਆ ਮੈਥੋਂ ਬੁਰਾ ਕੋਈ ਨਹੀਂ।
ਮੈਂ ਕਿਉਂ ਕਰ ਲਊਂਗੀ? ਮੈਂ ਨੀ ਕੂੜਾ ਆਪਦੇ ਬਾਹਰ ਦੇ ਕਰਨ ਦਿੰਦੀ।
ਜਮੀ ਨਹੀਂ ਜੱਟ ਗਈ ਹੋ ਗਈ, ਮਾੜਾ ਟਿਕ ਜਾ ਹੁਣ, ਮੇਰੀ ਵੀ ਨੀ ਸ਼ਰਮ ਮੰਨਦੇ ਆ।
ਕੀ ਟੈਕ ਜੀ ਬੇਬੇ, ਤੂੰ ਕਹਿਣਾ ਇਹਨੂੰ ਕਹਿ ਨਹੀਂ ਸਕਦੀ ਕੁਛ
ਇਹਨੂੰ ਵੀ ਆਖੀ ਜਾਂਦੀ ਆ।
ਬੇਬੇ ਮੇਰੇ ਕੰਨੀ ਚੰਗੀ ਭਲੀ, ਮੇਰੇ ਕੰਨੀ ਕੂੜਾ ਰੋਜ਼ ਕਰ ਜਾਂਦੀ ਐ।
ਨਾ ਤੂੰ ਜੇ ਮੇਰਾ ਸੁੰਬਰਿਆ ਵਾ ਸੀ, ਤੂੰ ਮੇਰੇ ਕੰਨੀ ਕਿਉਂ ਕੀਤਾ ਫਿਰ?
ਫਿਰ ਤੂੰ ਮੇਰੇ ਕੰਨੀ ਕਿਉਂ ਕੀਤਾ? ਮੇਰਾ ਵੀ ਸੁਪਨਾ ਪਿਆ ਸੀ।
ਤੁਸੀਂ ਆਏ ਚੁੱਕ ਦਿੱਤਾ ਕਰ ਦੇਣਾ, ਮਾੜਾ ਮੋਟਾ ਟਿਕ ਜਾ ਕਰੋ, ਟਿਕ ਜਾ ਕਰੋ ਤੁਸੀਂ ਮਾੜਾ ਠੰਡ
ਤੂੰ ਆਪਦਾ ਸਿੱਟ ਕੇ ਆ ਬਾਹਰ।
ਬੇਬੇ
ਨਾ
ਸਿੱਟ ਜਾ।
ਪਹਿਲਾਂ ਮੈਂ ਤੂੰ ਮੇਰੇ ਕੰਨੀ ਰੋਟੀ ਖਾਂਦੀ ਆ, ਪਹਿਲਾਂ ਮੈਂ ਤੈਨੂੰ ਚਾਹ ਮੈਂ ਫੜਾਉਂਦੀ ਸੀਗੀ, ਫਿਰ ਤੂੰ ਇਹਦੀ ਚਾਹ ਕਿਉਂ ਫੜੀ?
ਬੇਬੇ ਇਹ ਨੀ ਸੁਧਰਦੀ।
ਹਰਕਤਾਂ ਤਾਂ ਤੇਰੇ 'ਚ ਵੀ ਬਹੁਤ ਆਈਆਂ, ਤੂੰ ਵੀ
ਬੇਬੇ ਤੇ ਫਿਰ
ਫੜ ਕੇ
ਨੀ ਬੰਦ ਹੋ ਜਾਂਦੀਗੀ।
ਸਾਰਿਆਂ ਦੀ ਸਾਂਝੀ ਐ।
ਨੀ ਕੀ ਕਰਾਂ, ਮੈਂ ਤਾਂ ਲੜਾਈ ਤੋਂ ਡਰਦੀ ਫੜ ਲੈਣੀ ਆ।
ਲੜਾਈ ਤਾਂ ਫੜ ਕੇ ਤੈਨੂੰ ਇੰਨਾ ਡਰ ਹੋ ਗਿਆ, ਕੀ ਦੇਣਾ ਇਹਦਾ ਤੂੰ ਜਿਹੜੀ ਤੂੰ ਡਰਦੀ ਆ ਤਾਂ?
ਫਿਰ ਹੁਣ ਤੁਸੀਂ ਤਾਂ ਉਹੀ ਲੜੀ ਜਾਂਦੇ ਹੋ, ਤੁਸੀਂ ਟਿਕਦੀਆਂ
ਦੇਣਾ ਤਾਂ ਮੇਰਾ ਵੀ ਨੀ ਕੁਛ, ਦੇਣਾ ਤਾਂ ਇਹਦਾ ਵੀ ਤੇਰਾ ਵੀ ਨੀ ਕੁਛ ਬੇਬੇ ਨੇ ਤਾਂ।
ਮੈਂ ਤਾਂ ਤੇਰਾ ਜਿਹੋ ਜਿਹਾ ਲਾਉਂਗੀ ਜਿਹੜੀ ਸਾਰੀ ਉਮਰ ਯਾਦ ਰੱਖੂੰਗੀ।
ਮੈਂ ਵੀ ਫਿਰ ਲਾਉਂ ਉਹ ਜਿਹਾ।
ਟਿਕ ਜਾ ਟਿਕ ਜਾ, ਕਰ ਦੇ, ਕਿਉਂ ਇਹ ਜਲੂਸ ਕੱਢੀ ਜਾਂਦੀ
ਹਾਂ,
ਤੀਜੇ ਦਿਨ ਮੇਰੇ ਕੋਲੇ ਨਾ ਕੂੜਾ ਲਾ ਜਾਂਦੀ ਹੈ, ਤੀਜੇ ਦਿਨ
ਤੁਰ ਜਾ, ਤੁਰ ਜਾ,
ਕਰ ਦੇ, ਕਰ ਦੇ ਤੂੰ ਵੀ,
ਲਾ ਜਾਂਦੀ ਹੈਗੀ।
ਅੰ- ਵੜ ਜਾ ਅੰਦਰ, ਨਹੀਂ ਤੈਨੂੰ ਮੈਂ ਘੜੀਸ ਕੇ ਬਾਹਰ ਲੈ ਜੂ
ਤੂੰ ਲਾ ਦੇ ਤੇਰੀ।
ਕਿਵੇਂ ਵੜ ਜਾਊਂ ਅੰਦਰ?
ਤੈਨੂੰ ਮੈਂ।
ਮੇਰੇ ਚ ਵੀ ਅਣਖ ਹੈਗੀ, ਮੈਂ ਵੀ ਜੱਟ ਦੀ ਧੀ ਆ, ਮੈਂ ਕਿਵੇਂ ਵੜ ਜਾਊਂ ਅੰਦਰ?
ਕੀ ਅਣਖ ਤੇਰੇ ਚ? ਨਾ ਸੱ- ਸੱਸ ਤਾਂ ਤੂੰ ਬਾਹਰ ਕੱਢਤੀ ਘਰੋਂ।
ਕੋਈ ਕੱਢੀ ਨੀ ਮੈਂ ਤਾਂ ਸੱਸ ਬਾਹਰ।
ਦੋਨੇ ਤੁਸੀਂ ਟਿਕ ਜਾ, ਤੁਹਾਨੂੰ ਦੋਨਾਂ ਨੂੰ ਮਾਈ ਬੰਦਾ ਦੇਗੀ।
ਤੇਰੀ ਵੀ ਸੱਸ ਹੈ, ਮੇਰੀ ਵੀ ਸੱਸ ਹੈ।
ਟਿਕ ਜਾ, ਟਿਕ ਜਾ, ਟਿਕ, ਬੈਠੋ ਬੈਠੋ।
ਆ ਟਿਕ ਜਾ।
ਕਾਇ ਕਰਦੀ ਹੈਗੀ? ਫਿਰ ਤਾਂ ਕਰੀ ਜਾਂਦੀ, ਤੀਜੇ ਦਿਨ ਮੇਰੇ ਬਾਹਰ ਕੇ ਕੂੜਾ ਲਾ ਜਾਂਦੀ ਹੈ। ਲੈ।
ਡਾਲਿਆ ਬਾਹਰ ਸੋਡੇ ਚ ਨਾ ਕੋਈ ਉਹ ਹੋ ਜੇ, ਮੈਂ ਸੰਭਰਦਾ ਨਹੀਂ ਆ। ਦੋਨੀ ਲੜਨ ਨੂੰ ਤਾਂ ਏਡੀਆਂ ਹੁਸ਼ਿਆਰ ਐ, ਜਿੰਨਾ ਵੀ ਕਹਦੇ। ਠੰਡ ਤਾਂ ਹੈ ਹੀ ਨਹੀਂ ਜਮਾ। ਦੇਖਾਂ ਮੈਂ ਕੱਸ ਜੂੰਗੀ ਕੁਛ। ਜਮੀ ਸੰਗ ਲਾਤੀ ਨੀ, ਕੀ ਜਲੂਸ ਕੱਢਦੀਆਂ ਨੇ। ਇੰਨੀ ਲੜਾਈ ਨਹੀਂ, ਮੈਂ ਤਾਂ ਕੱਸ ਗਈ। ਪੈ ਗਈਆਂ ਲੜਕੇ ਤਾਂ। ਕੀ ਜਲੂਸ ਕੱਢਿਆ ਹੈ, ਨਾ ਮਿਸਤਰੀਆਂ ਦੀ ਸ਼ਰਮ ਮੰਨਦੀਆਂ ਨੇ ਇਹ। ਜਿੱਦ ਜਿੱਦ ਬੋਲਦੀਆਂ ਨੇ, ਜਿੱਦ ਜਿੱਦ। ਪਤਾ ਨਹੀਂ ਕੀ ਇਹ ਵੇਖੀ ਨਾ ਵੀ ਜਿੱਤਣਗੀਆਂ ਜੰਗ। ਇੰਨਾ ਮੇਰਾ ਤਾਂ ਸਿਰ ਘੁੰਮਣ ਲੱਗ ਗਿਆ ਛਡਾਉਂਦੀ ਦਾ ਵੀ। ਕੀ ਜਲੂਸ ਕੱਢਿਆ ਇਹਨਾਂ ਨੇ, ਜਮੀ ਸ਼ਰਮ ਲਾਤੀ। ਆਪ ਤਾਂ ਵਗ ਜਾਂਦੇ ਨੇ ਬਾਹਰ, ਆ ਮੈਨੂੰ ਤਪਾਈ ਜਾਂਦੀਆਂ। ਕੀ ਇਹ ਜਿਹੀ ਰੋਟੀਆਂ ਦੀ। ਮੈਂ ਤਾਂ ਪੈਣੀ ਆ ਬਿੰਦ, ਮੇਰੇ ਤਾਂ ਸਿਰ ਘੁੱਕਣ ਲਾਤਾ ਇਹਨਾਂ ਨੇ ਬੋਲ ਬੋਲ ਕੇ। ਨਹੀਂ ਇੰਨੀ ਲੜਾਈ, ਇੰਨੀ ਲੜਾਈ, ਇਹ ਤਾਂ ਐ ਲੜਦੀਆਂ ਨਹੀਂਆਂ ਜਿਵੇਂ ਕੋਈ ਭੂਤ ਹੁੰਦਾ ਇਹਨਾਂ 'ਚ। ਜਮੀ ਸਰਿਆ।
ਲੈ ਬੇਬੇ ਤਾਂ ਹੋ ਪਈ ਹੈਗੀ, ਐ ਨੀ ਵੀ ਅੰਦਰ ਬਹਿ ਜਾ, ਪਤਾ ਨੀ ਕੀ ਕੱਲੀਆਂ ਜੀਆਂ ਗੱਲਾਂ ਕਰੀ ਜਾਂਦੀ ਹੈਗੀ, ਕੋਈ ਸਮਝ ਨਹੀਂ ਆਉਂਦੀ।
ਹਾਂ।
ਬੇਬੇ ਤੂੰ ਇੱਥੇ ਪੈ ਗਈ ਆ ਕੇ?
ਨਹੀਂ ਹੋਰ ਕੀ ਕਰਾਂ, ਤੁਸੀਂ ਤਾਂ ਮੇਰਾ ਮੇਰਾ ਤਾਂ ਸਿਰ ਘੁੰਮਣ ਲਾਤਾ।
ਬੇਬੇ ਤੂੰ ਬੈਠੀ ਹੋ ਪਹਿਲਾਂ, ਗੱਲਾਂ ਬਾਤਾਂ ਤੈਨੂੰ ਮੈਂ ਦੱਸਦੀ ਆ, ਸਮਝਾਉਂਦੀ ਆ ਤੈਨੂੰ।
ਹਾਂ।
ਤੂੰ ਇੱਥੇ ਧੁੱਪੇ ਨਾ ਬੈਠਿਆ ਕਰ, ਬਿਮਾਰ ਹੋ ਜਾਏਗੀ ਫਿਰ।
ਨਹੀਂ
ਮੈਨੂੰ ਐ ਮੈਨੂੰ ਕਹਿਣਗੇ ਕਹਿਣਗੇ ਛੋਟੀ ਨੂੰਹ ਨੇ ਸਾਂਭਿਆ ਨਹੀਂ ਹੈਗਾ ਗਾ।
ਫਿਰ ਸੋ- ਸਾਹਮਿਆ ਤਾਂ ਨਹੀਂ, ਤੁਸੀਂ ਇੰਨਾ ਲੜਦੇ ਹੋ ਜਦੋਂ ਠੰਡ ਵੀ ਰੱਖ ਲਿਆ ਕਰੋ, ਮਾੜੀ ਮੋਟੀ ਸਰਬੱਤ ਵੀ ਰੱਖ ਲਿਆ ਕਰੋ।
ਬੇਬੇ ਤੂੰ ਸਮਝਾ ਤਾਂ ਸਕਦੀ ਆ ਫਿਰ ਉਹਨੂੰ, ਕਿੰਨਾ ਜਲੂਸ ਕੱਢਿਆ ਉਹਨੇ, ਕੀ ਕੂੜੇ ਦੀ ਗੱਲ ਸੀਗੀ?
ਉਹ ਉਹਨੂੰ ਵੀ ਸਮਝਾਉਂਗੀ, ਤੂੰ ਤੈਨੂੰ ਵੀ ਸਮਝਾਉਣੀ ਆ ਵੀ ਵੇਖੀ ਨਾ ਮਾੜਾ ਮੋਟਾ ਨਾ ਏਕਾ ਰੱਖਿਆ ਕਰੋ।
ਏਕਾ ਕਾਹਦਾ ਬੇਬੇ, ਉਹ ਨੀ ਆਪਦੀਆਂ ਹਰਕਤਾਂ ਤੋਂ ਬਾਹਰ ਆਉਂਦੀ, ਮੈਨੂੰ ਤਾਂ ਲੱਗਦਾ ਨੀ ਵੀ ਉਹ ਸਮਝ ਜੂਗੀ ਕੁਛ।
ਹਾਂ, ਘਰ ਦੀ ਘਰ ਦੀ ਲੜਾਈ ਲੋਕਾਂ ਦੀ ਹਾਸੀ, ਘਰ ਦਾ ਕੰਮ ਲੋਕਾਂ ਦੀ ਸਵਾਸੀ। ਐਵੇਂ ਆਖਿਆ ਕਿਸੇ ਨੇ।
ਹੁਣ ਦੇਖ ਲੈ, ਹੁਣ ਤੈਨੂੰ ਸਾਂਭ ਲਿਆ ਉਹਨੇ, ਉਹ ਮੌਜ ਨਾਲ ਅੰਦਰ ਏਸੀ ਛੱਡੀ ਪਈ ਹੈਗੀ, ਆਪ ਤਾਂ ਏਸੀਆਂ 'ਚ ਬੈਠੀ ਐ, ਤੈਨੂੰ ਇੱਥੇ ਧੁੱਪੇ ਵਾੜਤਾ।
ਉਹ ਮ- ਉਹੀ ਗੱਲ, ਆਪ ਬਾਹਰ ਵਗ ਜਾਂਦੇ ਆ, ਮੈਨੂੰ ਮੇਰੀ ਜਾਨ ਖਾਣ ਨੂੰ ਤੁਸੀਂ ਦੋਨੇ ਚਿਮਟ ਜਾਂਦੇ ਹੋ।
ਕੀ ਚਮਟ ਜਾਂਦੇ ਆ ਬੇਬੇ? ਮੈਂ ਤਾਂ ਤੇਰੀ ਬਥੇਰੀ ਸੇਵਾ ਕਰਦੀ ਆ।
ਹੋਰ?
ਗੱਲ ਕਰ ਤੂੰ ਚੰਗਾ ਨਹੀਂ ਮੈਨੂੰ ਸਮਝਦੀ ਹੈਗੀ।
ਸੇਵਾ ਤਾਂ ਕਰਦੇ। ਚੰਗਾ ਤਾਂ ਮੈਂ ਤੈਨੂੰ ਪੁੱਤ ਬਹੁਤ ਸਮਝਦੀ ਆ, ਪਰ ਤੂੰ ਵੀ ਮਾੜਾ ਜਿਹਾ ਰੁਕ ਜਾ, ਰੁਕਦੀ ਨਹੀਂ, ਪਤਾ ਨਹੀਂ ਤੇਰੇ ਤਾਂ ਕੀ ਬਲੱਡ ਵੱਧ ਜਾਂਦਾ।
ਬੇਬੇ ਹੁਣ ਮੈਂ ਤੈਨੂੰ ਪਹਿਲਾਂ ਦੇਖ ਚਾਹ ਫੜਾਈ ਸੀਗੀ, ਉਹਦਾ ਉੱਤੋਂ ਦੀ ਲਿਆ ਉਹ ਹੈ ਹੀ ਨਹੀਂ ਸੀਗਾ, ਹੱਕ ਹੀ ਨਹੀਂ ਸੀ ਉਹਦਾ ਚਾਹ ਫੜਾਉਂਦਾ ਤੈਨੂੰ। ਜਦੋਂ ਤੂੰ ਮੇਰੇ ਕੰਨੀ ਆ, ਮੈਂ ਤੈਨੂੰ ਚੀਜ਼ ਫੜਾਵਾਂ ਚਾਹੇ ਨਾ ਫੜਾਵਾਂ, ਫਿਰ ਉਹਦਾ ਕੀ ਹੱਕ ਬਣਦਾ? ਉਹ ਅੱਡ ਬੈੱਡ ਆ। ਜਿੱਦਣ ਤੈਨੂੰ ਘਰੋਂ ਕੱਢਿਆ ਸੀ ਉਹਨੇ, ਉਦਣ ਹੁਣ ਉਹ ਦਿਨ ਭੁੱਲ ਗਈ ਤੂੰ?
ਭੁੱਲ ਤਾਂ ਕੋਈ ਮਾਂ ਤਾਂ ਫੇਰ ਵੀ ਭੁੱਲ ਜਾਂਦੀ ਐ ਵੀ ਟਿਕ ਜੋ ਤੂੰ ਏਕਾ ਰੱਖ। ਮੈਂ ਤਾਂ ਐ ਕਹਿੰਨੀ ਆ ਏਕਾ ਰੱਖ।
ਫਿਰ ਮੈਂ ਮੈਂ ਕਿਹੜਾ ਕੂੜਾ ਉਹਨਾਂ ਦੇ ਬਾਹਰ ਚ ਲਾਇਆ ਸੀ? ਮੈਂ ਤਾਂ ਆਪਦੇ ਕੌਲੇ ਨਾਲ ਲਾਇਆ ਸੀ।
ਫਿਰ ਮੈਂ ਤਾਈਓ ਆਖਿਆ ਵੀ ਭਈ ਤੇਰੀ ਵੀ ਗਲਤੀ, ਉਹਨੂੰ ਵੀ ਆਖਿਆ।
ਕਿੰਨਾ ਕਿੰਨਾ ਦੇਖ ਲੈ ਜਲੂਸ ਕੱਢਤਾ ਆ, ਮਿਸਤਰੀ ਲੱਗੇ ਵੇ ਆ, ਦੇਖ ਲੈ ਕਿੰਨਾ ਜਲੂਸ ਕੱਢਿਆ ਉਹਨੇ ਅੱਜ।
ਪੁੱਛ ਨਾ ਮਿਸਤਰੀਆਂ ਦੀ ਵੀ ਨੀ ਸ਼ਰਮ ਸੋਚੀ ਤੁਸੀਂ ਤਾਂ ਭਾਈ।
ਰਹਿ ਗਈ ਕਮੀ ਕੋਈ ਜਲੂਸ ਕੱਢਣ ਕੰਨੀਓ?
ਬਸ ਮੇਰੀ ਤਾਂ ਜਮਾ ਬੇਇੱਜ਼ਤੀ ਕਰ।
ਬੇਇੱਜ਼ਤੀ ਤਾਂ ਹੋ ਗਈ ਬੇਬੇ, ਹੁਣ ਉਹਨਾਂ ਨੂੰ ਬਾਹਰ ਬੈਠਿਆਂ ਨੂੰ ਕਿਹੜਾ ਲੋਕ ਦੱਸਣਗੇ ਨੀ ਵੀ ਤੁਹਾਡੀਆਂ ਤਾਂ ਟਿਕਦੀਆਂ ਨਹੀਂ ਹੈਗੀਆਂ, ਜਲੂਸ ਕੱਢੀ ਜਾਂਦੀਆਂ ਦੇਖ ਲੈ।
ਦੱਸਣ ਵਾਧੂ ਦੱਸਣ ਟਿਕਦੇ ਆਹ ਕੱਢੀ ਜਾਂਦੀਆਂ ਦੇਖ ਕਹਿਣਗੇ ਉਹ ਵੇਖੀ ਨਾ, ਮੈਂ ਤਾਂ ਭਾਈ ਫੋਨ ਫਾਨ ਵੀ ਕਰੂੰਗੀ ਅੱਜ।
ਕੀ ਫੋਨ ਕਰੇਂਗੀ ਬੇਬੇ ਤੂੰ? ਹੁਣ ਉਹਨਾਂ ਨੂੰ ਠੱਠ ਕਰੇਂਗੀ, ਉਹ ਜੇ ਕੰਮ ਧੰਦੇ ਤੇ ਲੱਗੇ ਆ ਤੂੰ ਹਟਾਏਂਗੀ?
ਨਾ ਨਾ, ਮੈਂ ਤਾਂ ਕਰੂੰ। ਹਾਂ ਹਮ।
ਮੈਨੂੰ ਲੱਗਦਾ ਤੂੰ ਘਰੇ ਸੱਦ ਕੇ ਰਹਿ- ਰਹੇਂਗੀ ਉਹਨਾਂ ਨੂੰ।
ਸੱਦੂਗੀ ਭਾਈ, ਤੁਸੀਂ ਤਾਂ ਜ਼ਮੀਨ ਹੀ ਹਟਦੀਆਂ ਫਿਰ ਜੇ ਤੁਸੀਂ ਏਕਾ ਕਰਕੇ ਰੱਖੋ।
ਕੀ ਇੱਕ ਹੁਣ ਅਸੀਂ ਏਕਾ ਕਾਹਦਾ ਕਰੀਏ?
ਲੋੜੀ
ਉਹਨੇ ਮੇਰੇ ਨਾਲ ਭੈਣ ਤਾਂ ਮੈਨੂੰ ਭੈਣ ਨਹੀਂ ਮੰਨਿਆ ਹੈਗਾ, ਉਹਦਾ ਸਰੀਕਾ ਕਰਦੀ ਆ ਸਕਾਂ ਦੀ।
ਸਰੀਕਾ ਕਰਦੀ ਆ ਕਿ ਜੇ ਉਹ ਇੱਕ ਜਣੀ ਟਲ ਜੋ, ਇੱਕ ਜਣੀ ਟਲ ਜੋ, ਉਹਦਾ ਹਾਈ ਕੱਬੀ, ਮੈਂ ਵੀ ਕਹਿੰਦੀ ਆ ਕੱਬੀ ਐ।
ਫਿਰ ਬੇਬੇ ਤੂੰ ਤਾਂ ਧੰਨ ਦੀ ਸੀ ਜਿਹੜੀ ਉਹਦੇ ਨਾਲ ਕੱਟ ਗਈ, ਤੇ ਦੇਖ ਦੇਖ ਤੈਨੂੰ ਆਪ ਹੀ ਪਤਾ ਲੱਗੀ ਜਾਂਦਾ ਵੀ ਗਗਨ ਚੰਗੀ ਹੈਗੀ।
ਹਾਂ ਹਾਂ ਵੀ ਫਿਰ ਤੂੰ ਗਗਨ ਚੰਗੇ, ਤੈਨੂੰ ਮੈਂ ਐ ਕਹਿੰਦੀ ਆ ਪੁੱਤ, ਤੂੰ ਮਾੜੀ ਜੀ ਤੂੰ ਟਲ ਜਾ ਕਰ, ਤੂੰ ਸਮਝਾ ਸਮਝ ਜਾ।
ਹੁਣ ਬੇਬੇ ਉਹਦੇ ਚਾਂਸੇ ਜੇ ਨਹੀਂ ਕਿਤੇ ਜ਼ਮੀਨ ਦੇ ਆਪਦੇ ਦੇ ਕੇ ਉਹਨੂੰ ਹੱਥ ਵਢਾ ਲਏ ਕਿਤੇ, ਹੋਰ ਕਿਤੇ ਤੈਨੂੰ ਲਵਾ ਲੇ ਗੂਠਾ ਗਾਠਾ ਤੇਥੋਂ।
ਨਹੀਂ ਗੂਠਾ ਤਾਂ ਭਾਈ ਮੈਂ ਤਾਂ ਦੋਨਾਂ ਦੇ ਨਾਲ ਲਵਾਉਂਗੀ, ਮੈਂ ਤਾਂ ਜਮਾ ਨਹੀਂ ਉਹ ਕਰਦੀ। ਆ ਮੈਂ ਦੇਖ ਕੇ ਜਲੂਸ, ਮੈਂ ਤਾਂ ਨਹੀਂ ਐ ਕਰਦੀ।
ਮੈਨੂੰ ਲੱਗਦਾ ਬੇਬੇ ਤੂੰ ਤਾਂ ਉਹਨੂੰ ਹੀ ਦੇਂਗੀ ਸਾਰਾ ਕੁਛ।
ਨਾ ਨਾ, ਦੋਨਾਂ ਨੂੰ ਇੱਕੋ ਜਿਹਾ ਦੇਊਂਗੀ।
ਚੱਲ ਬੇਬੇ ਹੁਣ ਅੰਦਰ ਚੱਲ ਵੜ, ਤੂੰ ਇੱਥੇ ਧੁੱਪੇ ਨਾ ਬੈਠ। ਉਹ ਤਾਂ ਏਸੀ ਲਾਈ ਬੈਠੀ ਹੈ ਮੌਜ ਨਾਲ, ਤੇ ਤੈਨੂੰ ਇੱਥੇ ਧੁੱਪੇ ਬਿਠਾਈ ਬੈਠੀ ਹੈਗੀ।
ਨਹੀਂ ਮੈਂ ਤਾਂ ਸੋਥੋਂ ਡਰਦੀ ਭੈਣੇ ਇੱਥੇ ਬੈਠੀ।
ਚੱਲ ਚੱਲ ਉੱਠ, ਐ ਨਾ ਕਰ ਤੂੰ, ਚੱਲ ਆ ਜਾ ਕਰ, ਚੱਲ ਗਏ ਕਰ ਅੰਦਰ, ਬਥੇਰਾ ਟਾਈਮ ਹੋ ਗਿਆ ਹੁਣ ਤਾਂ ਇੱਥੇ ਧੁੱਪੇ ਬੈਠੀ ਨੂੰ, ਹੁਣ ਤਾਂ ਜਮਾਂ ਧੁੱਪੇ ਮੱਚ ਗਈ ਤੂੰ ਤਾਂ ਬੈਠੀ।
ਹੋਰ ਪੁੱਤ ਚੱਲ ਭਾਈ। ਹੋਰ ਹੋਰ ਕੀ ਕਰਾਂ?
ਫਿਰ ਆਈਂ ਕਹਿਣਗੇ ਲੋਕ, ਕਹਿਣਗੇ ਨੂੰਹਾਂ ਨੀ ਸਾਂਭਦੀਆਂ ਹੈਗੀਆਂ ਸੱਸਾਂ ਨੂੰ, ਫਿਰ ਨੂੰਹਾਂ ਨੂੰ ਮਾੜੀਆਂ ਕਹਿੰਦਾ ਅਗਲਾ।
ਚੱਲ ਭਾਈ
ਆ ਜਾ ਕਰ, ਆਖੇ ਲੱਗ ਜਾ ਕਰ ਤੂੰ।
ਕੀ ਕਰਾਂ ਫਿਰ, ਜਦੋਂ ਐਡਾ ਜਲੂਸ ਕੱਢ ਛੱਡਿਆ ਮੇਰੇ ਤਾਂ ਭਾਈ।
ਬੇਬੇ ਅੱਜ ਤਾਂ ਜਮਾਂ ਹੀ ਲੋੜਾ ਲਿਆਤਾ, ਦੇਖ ਲਾ ਕਿੰਨਾ ਜਲੂਸ ਕੱਢਿਆ ਉਹਨੇ।
ਹੋਰ ਜਮੀ ਨੀ ਮੈਨੂੰ ਤਾਂ ਭਾਈ ਉਹ ਘਰੇ ਵੜਨ ਨੂੰ ਜੀ ਨਹੀਂ ਕਰਦਾ ਮੇਰਾ ਤਾਂ।
ਸ਼ਰਮ ਨੀ ਮੰਨਦੀ ਮਾੜੀ ਮੋਟੀ। ਘਰੇ ਕਿੱਥੇ ਵੜਨ ਨੂੰ ਜੀ ਕਰਦਾ। ਦੇਖ ਲੈ ਬੇਬੇ, ਆਪਾਂ ਤਾਂ ਧੁੱਪੇ ਮੱਚ ਗਈਆਂ, ਕਿੰਨਾ ਉੱਥੇ ਦੇਖ ਲੈ ਧੁੱਪ ਪੈਂਦੀ ਸੀ, ਤੂੰ ਤਾਂ ਵਾਹਵਾ ਬੈਠੀ ਸੀ। ਆਹ ਦੇਖ ਲੈ, ਡਰ ਆ ਕਿਸੇ ਦਾ? ਬਾਹਰ ਆਈ ਬੈਠੀ ਆ, ਮੌਜ ਨਾਲ ਏਸੀ 'ਚ ਬੈਠੀ ਐ, ਇਹ ਨੀ ਡਰਦੀ ਡੁਰਦੀ ਕਿਸੇ ਤੋਂ।
ਨਾ ਨਾ, ਇਹਨੂੰ ਤਾਂ ਡਰ ਹੀ ਨਹੀਂ।
ਤੈਨੂੰ ਤੇਰਾ ਤਾਂ ਭੋਰਾ ਡਰ ਨਹੀਂ ਹੈਗਾ ਇਹਨੂੰ, ਆਦੇ ਬੰਦੇ ਦਾ ਵੀ ਨੀ ਡਰ।
ਨਾ ਨਾ ਜਮੀ ਨਹੀਂ।
ਹਾਂ, ਹੁਣ ਰੋਟੀ ਦਾ ਟਾਈਮ ਹੋ ਗਿਆ ਆਥਣ ਦਾ, ਤੇ ਮੈਂ ਰੋਟੀ ਬਣਾਉਣੀ ਆ, ਤੇ ਤੂੰ ਇਹ ਰੋਟੀ ਇੱਧਰ ਹੀ ਖਾਈ, ਉੱਧਰ ਨਾ ਖਾਈ।
ਚੰਗਾ ਪੁੱਤ, ਇੱਥੇ ਹੀ ਖਾ ਲੂੰ ਮੈਂ ਤਾਂ ਰੋਟੀ ਖਾਣੀ।
ਹਾਂ ਬੇਬੇ, ਉਹ ਨੀ ਹੁਣ ਤੈਨੂੰ ਪੂਰੇ ਪਾਰੇ ਦਿੰਦੀ ਹੈਗੀ, ਜੇ ਤੂੰ ਚਿੱਤ ਚਤਰੇ ਵੀ ਰੋਟੀਆਂ ਬਣਾ ਕੇ ਤੈਨੂੰ ਦੇ ਦੂਗੀ ਪਰੌਂਠੇ ਲਾ ਕੇ, ਇਹ ਤਾਂ ਤੂੰ ਗਗਨ ਹੀ ਹੈ ਜਿਹੜੀ ਤੈਨੂੰ ਸਾਂਭੀ ਜਾਂਦੀ ਹੈਗੀ।
ਹਾਂ ਹਾਂ ਚੱਲ ਪੁੱਤ ਸ਼ਾਬਾਸ਼ ਏ।
ਹਾਂ, ਤੂੰ ਮੇਰੇ ਕੰਨੋਂ ਹੀ ਬਹਿ ਜਾ ਇੱਥੇ, ਖੁਸ਼ੀ ਜਾਈ ਉਧਰ, ਉਹ ਨਾ ਤੈਨੂੰ ਫੇਰ ਧੱਕੇ ਮਾਰ ਕੇ ਘਰੋਂ ਕੱਢ ਦੂਗੀ।
ਹਾਂ
ਤੈਨੂੰ ਪਤਾ ਤਾਂ ਹੈਗਾ ਵੀ ਕਿੰਨੀਆਂ ਹੋਈਆਂ ਮੇਰੇ ਨਾਲ ਤੂੰ ਪਹਿਲਾਂ ਕੀਤੀਆਂ, ਫੇਰ ਵੀ ਤੂੰ ਉਹਨੂੰ ਬਣਾਉਣ ਲੱਗ ਜਾਂਦੀ ਆ ਆਪਦੀ।
ਠੀਕ ਹੈ।
ਹਾਂ, ਤੇ ਮੈਂ ਰੋਟੀ ਬਣਾਉਣੀ ਆ, ਤੂੰ ਆਰਾਮ ਕਰ ਲੈ ਇੱਥੇ ਬਿੰਦ ਬਹਿ ਜਾ। ਉਹਨੂੰ ਤਾਂ ਫਿਕਰ ਨਹੀਂ, ਉਹ ਤਾਂ ਹੁਣ ਅੰਦਰ ਵੜੀ ਬੈਠੀ ਆ, ਕਿਸੇ ਦਾ ਡਰ ਨਹੀਂ ਹੁਣ ਤਾਂ ਹੁਣ।
ਠੀਕ ਹੈ। ਹਾਂ ਕੀ ਪਤਾ।
ਚੱਲ ਮੈਂ ਬਣਾਉਣੀ ਆ, ਤੂੰ ਪੈ ਜਾ ਇੱਥੇ, ਬਿੰਦ ਦਮ ਲੈ ਲਾ, ਧੁੱਪੇ ਉੱਥੇ ਮੱਚਦੀ ਆਈ ਆ। ਪੱਖਾ ਛੱਡਦਾ ਤੈਨੂੰ?
ਹੋਰ ਕੋਈ ਨੀ, ਛੱਡ ਦੇ ਪੁੱਤ।
ਹਾਂ, ਤੂੰ ਪੈ ਜਾ, ਕੋਈ ਨੀ, ਮੈਂ ਪੱਖਾ ਛੱਡ ਦਿੰਨੀ ਆ ਤੈਨੂੰ।
ਹਾਂ, ਛੱਡ ਦੇ।
ਲੈ ਬੇਬੇ ਦੀ ਰੋਟੀ ਦਾ ਟਾਈਮ ਹੋ ਗਿਆ, ਬੇਬੇ ਰੋਟੀ ਦੇ ਆਵਾਂ।
ਇਹ ਕਿੱਧਰ ਚੱਲੀ ਆ ਰੋਟੀ ਫੜਾਉਣ ਹੁਣ? ਲੈ ਦੇਖ ਲੈ, ਹੁਣ ਸੱਚੀ ਬਣਦੀ ਹੈਗੀ।
ਲੈ ਬੇਬੇ ਜੀ, ਰੋਟੀ ਖਾ ਲਓ, ਖਾ ਲਓ।
ਨੀ ਤੂੰ ਕਿੱਧਰ ਲਈ ਜਾਂਦੀ ਰੋਟੀ? ਕਿਹਨੂੰ ਫੜਾਈ ਜਾਂਦੀ ਰੋਟੀ?
ਮੈਂ ਬੇਬੇ ਨੂੰ ਰੋਟੀ ਫੜਾਉਣੀ ਆ, ਬੇਬੇ ਦੀ ਰੋਟੀ ਦਾ ਟਾਈਮ ਹੋ ਗਿਆ ਸੀ ਖਾਣ ਦਾ ਭੈਣੇ।
ਅੱਛਾ, ਹੁਣ ਤੂੰ ਸੱਚੀ ਬਣ ਜਾ, ਰੋਟੀ ਫੜਾਉਣ ਆ ਗਈ।
ਹੋਰ ਫੇਰ ਫੜਾਉਣੀ ਆ ਰੋਟੀ ਦਾ, ਤੜਕੇ ਦੀ ਭੁੱਖੀ ਸੀ ਬੇਬੇ।
ਬੇਬੇ ਦੇਖ ਲੈ, ਜਦੋਂ ਤੂੰ ਧੁੱਪੇ ਬੈਠੀ ਸੀ ਉਦੋਂ ਤਾਂ ਇਹਨੂੰ ਪੁੱਛਿਆ ਨੀਗਾ, ਮੌਜ ਨਾਲ ਏਸੀਆਂ 'ਚ ਬੈਠੀ ਸੀ।
ਲੈ ਤੜਕੇ ਦੀ ਬੇਬੇ ਭੁੱਖੀ ਸੀ, ਫੇਰ ਕੀ ਹੋ ਗਿਆ?
ਨਹੀਂ ਕੋਈ ਨੀ ਪੁੱਤ, ਕੋਈ ਨੀ, ਕੀ ਕਰਾਂ, ਅੰਨ ਨਾਲ ਕੀ
ਬੇਬੇ ਰੋਟੀ ਦਾ ਟਾਈਮ ਹੋ ਗਿਆ, ਰੋਟੀ ਤਾਂ ਫੜਾਉਣੀ ਸੀ ਦੀਦੀ।
ਕੀ ਰੋਟੀ ਫੜਾਉਣੀ ਸੀ?
ਬਣਦਾ?
ਤੇਰੀ ਹਿੰਮਤ ਕਿਵੇਂ ਹੋਈ?
ਟਾਈਮ ਤਾਂ ਹੋ ਗਿਆ ਰੋਟੀ ਦਾ, ਫੇਰ ਕੀ ਹੋ ਗਿਆ ਜੇ ਇੱਕ ਦਿਨ ਮੇਰੇ ਨਾਲ ਵੱਧ ਖਾ ਲੂਗੀ, ਫੇਰ ਕੀ ਹੋ ਜਾਊਗਾ?
ਹੈ ਤਾਂ ਮੇਰੇ ਕੰਨੀ ਸੀ ਇਹ ਰੋ- ਰੋਟੀ ਖਾਣ ਨੂੰ। ਜਦੋਂ ਤਾਂ ਰੋਟੀਆਂ ਫੜਾਉਣ ਦਾ ਟਾਈਮ ਆਇਆ ਸੀ ਉਦੋਂ ਤਾਂ ਰੋਟੀ ਫੜਾਈ ਨਾ, ਹੁਣ ਤੂੰ ਜ਼ਿਆਦਾ ਸੇਵਾ ਕਰਦੀ ਆ।
ਕੋਈ ਨਾ, ਫੇਰ ਕੀ ਹੋ ਗਿਆ? ਤੂੰ ਹੁਣ ਇਹਦੇ ਰੋਟੀ 'ਚ ਲੰਘਣਾ ਪਾਈ ਜਾਂਦੀ ਦੀਦੀ, ਖਾ ਲੈਂਦੇ ਇਹਨੂੰ ਰੋਟੀ।
ਤੂੰ ਬਸ ਚੁੱਪ ਕਰ ਜਿਆ ਕਰ, ਤੂੰ ਸਾਡੀ ਗੱਲ 'ਚ ਨਾ ਆਇਆ ਕਰ।
ਕੋਈ ਨਾ ਦੀਦੀ, ਫੇਰ ਕੀ ਹੋ ਗਿਆਗਾ? ਤੇਰੀ ਵੀ ਸੱਸ ਹੈ, ਤੇਰੀ ਵੀ ਸੱਸ ਹੈ ਦੀਦੀ।
ਮੈਨੂੰ ਸ਼ੱਕ, ਮੈਨੂੰ ਹੁਣ ਐ ਸ਼ੱਕ ਪੈਂਦੀ ਤੇਰੇ ਤੇ। ਹੁਣ ਤੂੰ ਮੈਨੂੰ ਲੱਗਦਾ ਤਾਂ ਜਮਾ ਹੁੰਜਾ ਫੇਰ ਕੇ ਛੱਡੇਂਗੀ, ਤਾਂ ਹੀ ਸੇਵਾ ਕਰਦੀ ਆ।
ਹੁਣ ਜੇ ਫੇਰ ਨੂੰ ਮੈਂ ਕਿਹੜਾ ਤੇ ਕੁਛ ਲੈਣਾ ਦੀਦੀ, ਕੀ
ਆਹ ਲੈਣਾ ਕਿਉਂ ਨਹੀਂਗਾ?
ਨਹੀਂ ਕੋਈ ਨੀ ਪੁੱਤ, ਕੋਈ ਨੀ, ਕੋਈ ਨੀ ਵੇਖ
ਹੈ ਇਹਦੇ ਕੋਲੇ ਦੀਦੀ ਦੇਣ ਨੂੰ?
ਬੇਬੇ ਮੈਂ ਤੈਨੂੰ ਕੀ ਸਮਝਾਇਆ ਸੀ ਜਦੋਂ ਤੂੰ ਉੱਥੇ ਬੈਠੀ ਸੀਗੀ?
ਸਮਝ। ਫਿਰ ਅੰਨ ਨਾਲ ਕੀ ਰੌਲਾ ਹੈ? ਅੰਨ ਤਾਂ ਤੂੰ ਰੋਟੀ ਲਿਆ ਦੇ, ਤੇਰੀ ਵੀ ਖਾ ਲੂੰ, ਇਹਦੀ ਵੀ ਖਾ ਲੂੰ।
ਬੇਬੇ ਟਾਈਮ ਹੋਇਆ ਵੈਸੇ ਤਾਂ ਮੈਂ ਰੋਟੀ ਦੇਣ ਬੇਬੇ ਲਿਆਤੀ।
ਲੜਾਈ ਤਾਂ ਦੇਖੋ ਤਾਂ ਮਿਸਤਰੀਆਂ ਨੇ ਕੀ ਜਲੂਸ ਦੇਖੇ।
ਲੈ
ਮੇਰੇ ਕੰਨੀ ਆ, ਮੈਂ ਜਦੋਂ ਮਰਜ਼ੀ ਫੜਾਵਾਂ, ਤੈਨੂੰ ਕੀ ਆ ਰੋਟੀ ਦਾ?
ਫਿਰ ਤੂੰ ਲਿਆ ਦਿੰਦੀ ਦੀਦੀ, ਉਦੋਂ ਦੀ ਲਿਆ ਦਾਂਦੀ, ਫਿਰ ਇਹਨੂੰ ਭੁੱਖ ਲੱਗੀ ਸੀ, ਮੈਂ ਲਿਆਤੀ।
ਮੈਂ ਫੜਾਉਣੀ ਆ, ਤੂੰ ਤਾਂ ਨਹੀਂ ਫੜਾਉਣੀਗੀ।
ਫਿਰ ਕੀ ਹੋ ਗਿਆ, ਮੈਂ ਫੜਾਤੀ ਜੇ ਪਹਿਲਾਂ ਇੱਕ ਦਿਨ।
ਨਹੀਂ ਬੇਬੇ, ਰੋਟੀ ਨਹੀਂ ਖਾਣੀ ਹੈਗੀ, ਮੈਂ ਤੈਨੂੰ ਫੜਾਉਂਗੀ।
ਮੈਂ ਖਾਣ ਦੀ ਦੀਦੀ। ਨਾ ਆਏ ਨੀ, ਨਾ ਨਾ ਮੈਂ ਤਾਂ ਦੀ- ਬੇਬੇ ਰੋਟੀ ਖਾ ਮੇਰੀ, ਮੈਂ ਲਿਆਂਦੀ ਇੱਕ ਤਾਂ ਪਹਿਲਾਂ ਤੇ ਰੋਟੀ।
ਪਰੇ ਹੋ ਜਾ ਤੂੰ ਉੱਧਰ, ਚੁੱਪ ਕਰਕੇ ਅਸੀਂ ਰੋਟੀ ਨਹੀਂ ਖਾਣੀ ਹੈਗੀ, ਨਹੀਂ ਦੇਣੀ ਹੈਗੀ। ਤੁਰ ਜਾ, ਤੁਰ ਜਾ, ਡੰਡੀ ਲਾ ਕੇ ਇੱਥੋਂ।
ਨਾ ਮੈਂ ਕਿਹਾ ਤੁਰ ਜਾ, ਮੈਂ ਤਾਂ ਬੇਬੇ ਨੂੰ ਰੋਟੀ ਹੀ ਖਵਾਉਂ।
ਬੇਬੇ ਮੈਂ ਤੈਨੂੰ ਕਹਿਣਾ ਕਹਤਾ, ਜੇ ਰੋਟੀ ਫੜੀ ਆ ਮੈਂ ਰੋਟੀ ਨਹੀਂ ਦੇਣੀ ਤੈਨੂੰ।
ਤੂੰ ਤਾਂ ਉਦੋਂ ਮੇਰੀ ਚਾਹ ਲਿਆਂਦੀ ਦੀਦੀ, ਉਹ ਕਰਤੀ, ਹੁਣ ਤੂੰ ਰੋਟੀ ਵੀ ਕਰਦੀ ਐ।
ਨਹੀਂ ਰੋਟੀ ਨਾਲ ਕੀ ਰੌਲਾ?
ਕੋਈ ਨਹੀਂ, ਨਹੀਂ ਖਾਣੀ, ਮੈਂ ਲੈ ਕੇ ਆਉਂਦੀ ਆ, ਤੂੰ ਰੋਟੀ ਮੇਰੀ ਖਾਈ, ਇਹਦੀ ਨਾ ਖਾਇਆ ਕਰ ਤੂੰ।
ਮੇਰੀ ਖਾਊ ਬੇਬੇ ਦਾ।
ਮੈਂ ਤਾਂ ਰੋਟੀ ਨਹੀਂ ਭੈਣੇ ਖਾਂਦੀ। ਉਹ ਪਹਿਲਾਂ ਮੈਂ ਉੱਥੇ ਬਹਿ ਗਈ ਇਸ ਗੱਲ ਦੀ ਮਾਰੀ ਨੇ, ਹੁਣ ਫੇਰ ਜਲੂਸ ਕੱਢ ਲਿਆ। ਕੀ ਕਹਿੰਦੇ ਮਿਸਤਰੀ ਖੜੇ ਆ।
ਫੇਰ ਕੀ ਹੋ ਗਿਆ ਬੇਬੇ ਜੇ ਮੈਂ ਤੈਨੂੰ ਰੋਟੀ ਫੜਾਤੀ?
ਮਿਸਤਰੀਆਂ ਨੂੰ ਫਿਰ ਪਤਾ ਹੀ ਆ ਵੀ ਕਿਹੜੀ ਚੰਗੀ ਆ ਤੇ ਕਿਹੜੀ ਮਾੜੀ ਆ, ਜਲੂਸ ਤਾਂ ਇਹ ਕਢਾਉਂਦੀ ਹੈਗੀ।
ਅੱਜ ਤਾਂ ਰੌਲੇ 'ਚ ਕੋਈ ਨਹੀਂ ਚੰਗੀ ਬਣਦੀ, ਅੱਜ ਤਾਂ ਹਟਦੀਆਂ ਹੀ ਨਹੀਂ ਤੁਸੀਂ।
ਫਿਰ ਤੈਨੂੰ ਪਤਾ ਨਹੀਂ ਲੱਗਿਆ ਵੀ ਧੁੱਪੇ ਬੈਠੀ ਸੀ ਉੱਥੇ?
ਬੇਬੇ ਪਹਿਲਾਂ ਤਾਂ ਇਹ ਮੇਰੇ ਪੂੜਾ ਕਰ ਗਈ, ਜੇ ਮੈਂ ਚਾਹ ਦਿੱਤੀ ਉਦੋਂ ਐ ਕਰਦੀ ਐ ਬੇਬੇ ਇਹ।
ਫਿਰ ਮੈਂ ਧੁੱਪੇ ਬੈਠੀ ਸੀ, ਹੁਣ ਰੋਟੀ ਤਾਂ ਨਹੀਂ ਖੋ ਖੋ ਕੇ ਜਾਂਦੇ ਹੁੰਦੇ। ਕੋਈ ਨਹੀਂ ਅੰਨ ਹੈ।
ਜਦੋਂ ਤੂੰ ਮੇਰੇ ਕੰਨੀ ਆ, ਮੈਂ ਤੈਨੂੰ ਫੜਾਵਾਂ ਚਾਹੇ ਨਾ ਫੜਾਵਾਂ, ਇਹਦਾ ਕੀ ਹੱਕ ਬਣਦਾ? ਅੱਡ ਵਿੱਢ
ਚੱਲ ਭਾਈ,
ਬੇਬੇ
ਹੈਗੀ ਇਹ।
ਜਿਵੇਂ ਸੋਚਣਾ।
ਦੇਖ ਲੈ, ਲਿਆਂਦੀ ਰੋਟੀ ਨੂੰ ਐ ਧੱਕੇ ਮਾਰਦੀ ਐ ਬੇਬੇ ਇਹ।
ਜਦੋਂ ਰੋਟੀਆਂ ਫੜਾਉਣੀਆਂ ਸੀ ਉਹ ਤਾਂ ਫੜਾਈਆਂ ਨਹੀਂ।
ਵੱਡੀ ਐ ਬੇਬੇ, ਸਮਝਦਾਰ ਐ ਤਾਂ।
ਚੁੱਪ ਕਰਕੇ ਬਹਿ ਜਾ, ਬੜੀ ਵੱਧ ਘੱਟ ਜੀ ਨਾ ਬੋਲ, ਮੇਰੇ ਨਾਲ ਜਵਾਨ ਜੀ ਨਾ ਲੜਾਈ ਤੂੰ।
ਮੈਂ ਤਾਂ ਚੁੱਪ ਕਰ ਚੁੱਪੀ ਆ, ਮੈਂ ਤਾਂ ਉਹਦੇ ਵੀ ਚੁੱਪ ਸੀ। ਮੈਂ ਕਿਹਾ ਜਵਾਨ ਲੈਣਾ, ਮੈਂ ਤਾਂ ਬੇਬੇ ਨੂੰ ਰੋਟੀ ਫੜਾਈ ਐ।
ਟਿਕ ਜਾ ਹੁਣ, ਟਿਕ ਜਾ, ਕਿਉਂ ਜਲੂਸ ਦਿਖਾਉਣੀ ਆ?
ਹਾਂ, ਕੱਢ ਤਾਂ ਦਿੱਤਾ, ਹਜੇ ਕੀ ਕਮੀ ਰਹੇਗੀ?
ਤਮਾਸ਼ਾ ਦੇਖ ਲੈ ਲੋਕਾਂ ਨੇ ਕਿੰਨਾ ਦੇਖਿਆ। ਹੁਣ ਜਮੀ ਸ਼ਰਮ ਲਾਹੀ ਹੋਈ ਆ ਸਾਡੀ ਤਾਂ,
ਤਮਾਸ਼ਾ ਦੇਖੀ ਜਾਂਦੇ ਆ। ਅੱਛਾ ਬੇਬੇ ਮੇਰੀ ਸ਼ਰਮ ਲਏਗੀ, ਇਹਦੀ ਨਹੀਂ ਲਹੀ ਹੈਗੀ।
ਬੇਬੇ ਇਹਦੀ ਕਾਹਦੀ ਸ਼ਰਮ ਐ ਬੇਬੇ, ਰੋਟੀ ਤਾਂ ਫਿਰ ਮੈਂ ਫੜਾਤੀ।
ਦੋਨਾਂ ਦੀ ਲਹੀ ਹੋਈ ਆ ਸਾਡੀ ਤਾਂ। ਬੰਦਿਆਂ ਦਾ ਡਰ ਨਹੀਂ ਸਾਨੂੰ, ਬੰਦੇ ਬਾਹਰ ਨਾ ਤੇ ਬਸ ਚਲਾਈ ਜਾਂਦੇ ਹੋ ਜਿਵੇਂ ਮੂੰਹ ਵਾਲੀਆਂ।
ਜਦੋਂ ਪਹਿਲਾਂ ਇਕੱਠ ਸੀ, ਮੇਰੇ ਬੰਦੇ ਦੇ ਸਿਰ ਤੇ ਹੀ ਚੱਲਦਾ ਸੀ ਘਰ, ਇਹ ਕੀ ਕਮਾਉਂਦਾ ਸੀ ਇਹਦਾ ਬੰਦਾ?
ਮੇਰਾ ਬੰਦਾ ਵੀ ਬੇਬੇ ਬਰੋਬਰ ਕਮਾਉਂਦਾ ਸੀਗਾ, ਮੇਰਾ ਬੰਦਾ ਕਿਹੜਾ ਇੱਥੇ ਦਾ ਹੱਥ ਧਰ ਬੈਠਾ ਸੀਗਾ, ਫਿਰ ਮੇਰਾ ਬੰਦਾ
ਕਮਾਈਆਂ ਤਾਂ ਉਹ ਕਰਦਾ ਰਹਿ ਗਿਆ।
ਦੋਨੀ ਕਰਦੇ ਸੀ, ਕੋਈ ਥੋੜਾ ਕੋਈ ਬਾਹਲਾ ਨਹੀਂ।
ਵੀ ਕਮਾਉਂਦਾ ਸੀ।
ਹੁਣ ਤਾਂ ਟਿਕ ਜਾ।
ਚੱਲ ਬੇਬੇ ਮੈਂ ਲੈ ਕੇ ਆਉਣੀ ਆ, ਮੈਂ ਬਸ ਮੈਂ ਰੋਟੀ ਮੇਰੀ ਖਾਣੀ ਪਊ ਤੈਨੂੰ,
ਮੈਂ ਤਾਂ ਖਾਂਦੀ ਨਹੀਂ, ਮੈਂ ਤਾਂ ਦੋਨਾਂ ਦੀ ਨਹੀਂ ਖਾਂਦੀ।
ਮੇਰੇ ਨਾਲ ਰਾਨੀ ਬੇਬੇ, ਇਹਦੇ ਨਾਲ ਨਾ ਹੁਣ ਰਹੀ।
ਕੋਈ ਨਹੀਂ।
ਆਈ ਨਹੀਂ ਬਾਈ ਲੋਟ ਆਉਂਦਾ, ਫੋਨ ਕਰਦੀ ਆ। ਇਹ ਤਾਂ ਚਿਮਟੀਆਂ ਪੰਗਾਂ ਨੰਗੀਆਂ ਜਮਾ ਭਰਿੰਡਾ ਵਾਂਗੂ।
ਆਈ ਨਹੀਂ ਬਈ ਕਰਦੀ, ਇਹ ਕਿਹੜਾ ਲੱਗਦਾ ਹੈ, ਇਹ ਕਿਹੜਾ ਸੁੱਚਾ ਸੱਚ ਜੀ ਹਿਲਦੀ ਹੈ। ਖਬਰ ਕੀ ਕਰ ਦਿੰਦੀਆਂ, ਕਰਦੀਆਂ ਕੁਛ। ਮੈਨੂੰ ਤਾਂ ਲੱਗਦੀ ਹੈ ਮੇਰਾ ਫੋਨ ਵੀ ਚੱਕਦੀਆਂ ਇਹ। ਚੱਕਦਾ ਹੀ ਨਹੀਂ। ਹੈਲੋ, ਸਤਿ ਸ੍ਰੀ ਅਕਾਲ ਪੁੱਤ, ਤੇ ਹੋਰ ਕਿਵੇਂ ਐ? ਹਾਂ, ਹੋਰ ਤੇਰਾ ਕੰਮ ਕਾਰ ਕਿਵੇਂ ਚੱਲੀ ਜਾਂਦਾ ਹੈ? ਠੀਕ ਹੈ ਪੁੱਤ। ਵੇ ਪੁੱਤ ਮੈਂ ਕੀ ਕਰਾਂ, ਇਹ ਤਾਂ ਭਰਿੰਡਾਂ ਵਾਂਗੂ ਲੜਦੀਆਂ ਨਾ, ਜਮੀ ਨਹੀਂ ਟਿਕਣ ਦਿੰਦੀਆਂ, ਜਮੀ ਨੀ ਨਾ। ਤੇ ਦੋਨਾਂ ਭੈਣਾਂ ਦੀ ਜਮਾ ਨਹੀਂ ਬਣਦੀ, ਦਰਾਣੀ ਜਠਾਣੀ ਦੀ। ਭਾਈ ਇਹਨਾਂ ਨੂੰ ਮਾੜਾ ਮੋਟਾ ਤੁਸੀਂ ਸਮਝਾਓ, ਤੁਸੀਂ ਤਾਂ ਖੁੱਲੀਆਂ ਛੱਡਦੀਆਂ। ਹਾਂ ਤੂੰ ਹਾਂ ਤੂੰ ਕਾਇ ਪੁੱਤ, ਆਏ ਨਹੀਂ ਬਾਈ ਸਾਹਿਬ ਚਾਹੁੰਦਾ। ਇਹਨਾਂ ਨੇ ਤਾਂ ਜਮਾ ਬਸ ਹਾਂ ਜਲੂਸ ਕੱਢਦੀਆਂ ਨਾ, ਬੋਕਰਾਂ ਨਾਲ ਲੜਦੀਆਂ, ਕਿਧਰੇ ਰੋਟੀ ਪਿੱਛੇ ਲੜੀ ਜਾਂਦੀਆਂ, ਹੋਰ ਰੋਟੀ ਪਿੱਛੇ ਹੀ, ਰੋਟੀ ਮੇਰੀ ਖਾ ਮੇਰੀ ਖਾ ਵਾਧੂ ਕੁਛ। ਭਾਈ ਮੇਰੇ ਤਾਂ ਰੋਟੀ ਬੰਦ ਕਰ ਛੱਡੀ ਇਹਨਾਂ ਨੇ। ਕੀ ਦੱਸਾਂ ਪੁੱਤ, ਮੈਂ ਕਿਹਾ ਆਪਦੇ ਕੰਮ ਤੇ ਲੱਗ ਰਹੇ ਹੋ, ਆਪਦਾ ਕਰੀ ਜਾਂਦੇ ਹੋ। ਹੁਣ ਵੀ ਮੈਂ ਤਾਂ ਦੁਖੀ ਹੁੰਦੀ ਨੇ, ਮੈਂ ਤਾਂ ਰੋਟੀ ਨਹੀਂ ਖਾਧੀ। ਹਾਂ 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 ਕਰ ਭਾਈ, ਹਾਂ ਕਰ ਇਹਨੂੰ ਬਸ ਵੇਖੀ ਨਾ, ਫੋਨ ਕਰਕੇ ਨਾ ਗੱਲ ਕਰ ਇਹਦੇ ਨਾਲ। ਕਰਦੀ ਆ ਹਾਂ, ਜੇ ਤਾਂ ਤੂੰ ਕਰ ਦੇਂਗਾ, ਤੂੰ ਦੱਸ ਦੇ, ਨਹੀਂ ਮੈਂ ਕਰਦੀ ਆ। ਕਰਦੀ ਆਂ। ਹਾਂ ਮੈਂ ਕਰਦੀ ਆ ਪੁੱਤ, ਮੈਂ ਹੀ ਕਰਦੀ ਆ। ਠੀਕ ਹੈ, ਹੁਣ ਕਰੂ ਸਿੱਧੀ। ਮੈਂ ਤਾਂ ਆਖਦੀ ਸੀ ਵੀ ਚੱਲ ਕੀ ਲੈਣਾ ਕੀ ਲੈਣਾ, ਐਂ ਤਾਂ ਫਿਰ ਹਿਸਾਬ ਚ ਨਹੀਂ ਆਉਂਦਾ। ਹੁਣ ਮੈਂ ਛੋਟੇ ਦੂਜੇ ਨੂੰ ਲਾਉਣੀ ਆ, ਉਹਨੂੰ ਵੀ ਪਤਾ ਲੱਗੇ। ਹੁਣ ਤਾਂ ਊਂ ਹੀ ਕਰਦੀ। ਹੈਲੋ, ਹਾਂ ਪੁੱਤ, ਹੋਰ ਕਿਵੇਂ ਐ? ਤੇਰਾ ਕੰਮ ਠੀਕ ਹੈ? ਵਧੀਆ ਚੱਲੀ ਜਾਂਦਾ ਹੈ? ਅੱਛਾ ਠੀਕ ਹੈ। ਹੋਰ ਕਿਵੇਂ ਲਾਉਣਾ ਸੀ, ਮੈਂ ਤਾਂ ਤਪਾ ਛੱਡੀਆਂ ਇਹਨਾਂ ਨੇ, ਐਂ ਚਿਮਟਦੀਆਂ ਐ ਭਰਿੰਡਾਂ ਵਾਂਗੂ। ਭਾਈ ਇਹ ਤਾਂ ਮਾੜਾ ਜਿਹਾ ਕੂੜਾ ਉੱਧਰ ਖਿੜ ਗਿਆ, ਫੇਰ ਲੱਗ ਜਾਂਦੀਆਂ ਬੋਕਰਾਂ ਨਾਲ, ਉਹ ਮੇਰੇ ਕੰਨੀ ਕਰਤਾ, ਉਹ ਕਹਿੰਦੀ ਹੈ ਮੇਰੇ ਕੰਨੀ ਕਰਤਾ। ਜੇ ਕੋਈ ਚਾਹ ਦੀ ਘੁੱਟ ਫੜਾ ਦਿੰਦੀ ਆ, ਮੇਰੀ ਪੀ ਮੇਰੀ ਪੀ, ਐਂ ਵੀ ਕੋਈ ਕਰਦਾ ਹੁੰਦਾ? ਇਹਨਾਂ ਨੇ ਤਾਂ ਜਮਾ ਸ਼ਰਮ ਲਾ ਛੱਡੀ ਹੈ। ਹਾਂ ਹਾਂ, ਨਾ ਭਾਈ ਉਹਨਾਂ ਨੂੰ ਕਹੋ ਕੁਛ, ਸਮਝਾਓ ਉਹਨਾਂ ਨੂੰ, ਨਹੀਂ ਮੇਰੀ ਤਾਂ ਭਿਆ ਹੈ ਜਮਾ।
ਮੈਂ ਤਾਂ ਅੱਜ ਰੋਟੀ ਵੀ ਨਹੀਂ ਖਾਧੀ ਦੁਖੀ ਹੁੰਦੀ ਨੇ। ਹੋਰ ਠੀਕ ਹੈ, ਕਰਦਾ ਹੈ? ਕਰ ਫਿਰ। ਠੀਕ ਹੈ, ਚੰਗਾ।
ਸੇਵਕ ਦਾ ਫੋਨ ਆਇਆ।
ਹੈਲੋ।
ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਤਾਂ ਠੀਕ ਹੈ, ਮੈਨੂੰ ਬੇਬੇ ਦਾ ਫੋਨ ਆਇਆ ਹੁਣੀ।
ਅੱਛਾ ਜੀ।
ਤੇ ਮੈਨੂੰ ਬੇਬੇ ਕਹਿੰਦੀ ਮੈਨੂੰ ਤਾਂ ਪੂਰਾ ਤਪਾ ਰੱਖਿਆ ਤੂੰ ਨਾ, ਤੈਨੂੰ ਇਹ ਸੰਸਕਾਰ ਦਿੱਤੇ ਨੇਗੇ।
ਮੈਂ ਤਾਂ ਕੋਈ ਨੀ ਕੁਛ ਨੀ ਕਿਹਾ ਬੇਬੇ ਜੀ ਨੂੰ।
ਕਿਹਾ ਕਿਉਂ ਨੀ? ਬੇਬੇ ਕਹਿੰਦੀ ਇਹਨਾਂ ਦਾ ਨਾਂ ਹੈ ਮੈਨੂੰ ਰੋਜ਼ ਤੁਸੀਂ ਬਜ਼ੁਰਗ ਨੂੰ ਰੋਟੀ ਵੀ ਨੀ ਹਾਜ਼ਮ ਹੋਣ ਦਿੰਦੀਆਂ, ਹਾਲੇ ਤੁਸੀਂ ਕੁਛ ਕਿਹਾ ਨੀ ਹੈ।
ਬੇਬੇ ਤਾਂ ਊਈਂ ਕਹਿਤਾ ਹੋਊ ਇੱਕ ਦੋ ਗੱਲਾਂ ਵਧਾ ਕੇ, ਮੈਂ ਤਾਂ ਕੁਛ ਨੀ ਕਿਹਾ ਬੇਬੇ ਜੀ ਨੂੰ।
ਲੈ ਉਹ ਅੱਛਾ ਅੱਛਾ ਮੇਰੀ ਮਾਂ ਅੱਛਾ ਮੇਰੀ ਮਾਂ ਨੇ ਉਹੀ ਕਹਿਤਾ ਹੈ, ਤੁਸੀਂ ਤੂੰ ਆ ਗਈ ਸੱਚੀ।
ਫਿਰ ਉਹ ਪੁੱਤਾਂ ਨੂੰ ਤਾਂ ਹੀ ਲੱਗਦਾ ਹੁੰਦਾ ਮਾਂ ਮੇਰੀ ਸੱਚੀ ਹੈਗੀ, ਟੱਬਰ ਝੂਠੇ ਨੇਗੇ।
ਲੈ ਮੈਨੂੰ ਕਿਹਾ ਉਹਨੇ ਵੀ ਤਾਂ ਦੋਨੇ ਇੱਕੋ ਜਿਹੀਆਂ ਨੇਗੀਆਂ ਵੀਰਪਾਲ, ਤੂੰ ਤਾਂ ਸਿਆਣੀ ਆ, ਤੂੰ ਤਾਂ ਮਾੜੀ ਜਿਹੀ ਸਿਆਣਪ ਵਰਤ ਲਾ। ਚਲ ਭਾਬੀ ਦਾ ਤਾਂ ਮੈਨੂੰ ਪਤਾ ਸੁਭਾਅ ਚੱਲ ਥੋੜਾ ਜਿਹਾ ਹੈਗਾ ਗਰਮ।
ਲੈ ਫਿਰ ਕਿਉਂ, ਮੈਂ ਰੋਟੀ ਫੜਾਤੀ, ਉਹ ਕਹਿੰਦੀ ਮੈਂ ਫੜਾਉਣੀ ਸੀਗੀ, ਮੈਂ ਕਿਹਾ ਫਿਰ ਮੈਂ ਕੀ ਮੈਂ ਫੜਾਤੀ ਜੇ ਉਹਨੇ, ਫਿਰ ਕੀ ਹੋ ਗਿਆ।
ਉਹ ਚੱਲ ਉਹ ਮੈਂ ਇੱਥੇ ਕੰਮ ਚ ਆ ਗਿਆ, ਮੇਰੇ ਕੋਲ ਕੋਈ ਬਾਹਲੀਆਂ ਗੱਲਾਂ ਮਾਰਨ ਦਾ ਟਾਈਮ ਨਹੀਂ। ਮੈਂ ਤਾਂ ਤੈਨੂੰ ਕਹਿਣਾ ਵੀ ਚੱਲ ਮੇਰਾ ਥੋੜਾ ਟਾਈਮ ਰਹਿੰਦਾ ਹੈਗਾ, ਮੈਨੂੰ ਕੱਢ ਲੈਣ ਦੇ, ਐਵੇਂ ਨਾ ਬਾਹਲਾ ਉਹ ਕਰਿਆ ਕਰ, ਤੂੰ ਨੀਵੀਂ ਹੋ ਕੇ ਰਹਿਣਾ, ਕੋਈ ਫਰਕ ਨਹੀਂ ਪੈਂਦਾ ਹੈਗਾ।
ਕੋਈ ਨਾ ਜੀ।
ਹਾਂ, ਹੁਣ ਮੈਨੂੰ ਅੱਗੇ ਤੋਂ ਕਾ ਲਾਂਭਾ ਨਾ ਆਵੇ।
ਠੀਕ ਹੈ ਜੀ।
ਠੀਕ ਹੈ ਨਾ?
ਠੀਕ ਹੈ ਜੀ।
ਹਾਂ, ਠੀਕ ਹੈ, ਚੱਲ।
ਚੰਗਾ। ਬੇਬੇ ਨੇ ਬੱਤੀਆਂ ਲਾਤੀਆਂ ਪੱਕੀਆਂ, ਭੜਕਾ ਤੇ ਫਿਰ ਬੇਬੇ ਨੇ ਪੱਕਾ ਕਹਿੰਦੀ ਹੋ ਗਿਆ ਐਂ ਕਰੋ ਨੇ ਬੇਬੇ ਨੂੰ ਸਾਂਭਦੇ ਨੇ, ਬੇਬੇ ਐਂ ਕਰਦੀ ਲੈ।
ਓਹੋ, ਮੈਂ ਤਾਂ ਬੈਠੀ ਸੀ, ਇਹਨਾਂ ਦਾ ਫੋਨ ਕਿਵੇਂ ਆ ਗਿਆ ਅੱਜ? ਸੁੱਖ ਹੋਵੇ ਕਿਸੇ ਪਾਸੇ।
ਹੈਲੋ।
ਹੈਲੋ।
ਹਾਂਜੀ, ਕੀ ਹਾਲ ਆ?
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਕਿਵੇਂ ਹੋ?
ਮੈਂ ਤਾਂ ਠੀਕ ਆ, ਤੁਸੀਂ ਕੀ ਕਲੇਸ਼ ਪਾ ਰੱਖਿਆ ਘਰੇ?
ਮੈਂ ਤਾਂ ਕੁਛ ਨਹੀਂ ਕਿਹਾ ਜੀ, ਮੈਂ ਕੀ ਕਲੇਸ਼ ਪਾਉਣਾ ਗਾ। ਲੱਗਦਾ ਤੁਹਾਨੂੰ ਬੇਬੇ ਨੇ ਪੱਤੀਆਂ ਪੜਾਤੀਆਂ, ਲਾ ਤੇ ਤੁਹਾਨੂੰ ਫੋਨ।
ਪੱਤੀਆਂ ਨੀ ਪੜਾਤੀਆਂ, ਬੇਬੇ ਮੈਨੂੰ ਕਹਿੰਦੀ ਮੈਨੂੰ ਤਾਂ ਰੋਟੀ ਨੀ ਖਾਣ ਦਿੰਦੇ ਹੈਗੇ, ਨਾ ਚਾਹ ਨਾ ਕੁਛ ਹੋਰ।
ਮੈਂ ਤਾਂ ਕਿੰਨੀ ਹੀ ਸੇਵਾ ਕਰਦੀ ਆ ਬੇਬੇ ਦੀ, ਮੈਂ ਕਦੇ ਮੂੰਹ ਹੀ ਨਹੀਂ ਮੋੜਿਆ ਬੇਬੇ ਤੋਂ। ਬੇਬੇ ਤਾਂ ਐਵੇਂ ਹੀ ਕਹੀ ਜਾਂਦੀ ਆ ਸਾਨੂੰ, ਉਹ ਮੇਰੇ ਨਾਲ ਲੜਦੀ ਹੈਗੀ ਦੀਦੀ।
ਤੁਸੀਂ ਇੱਕ ਨਾਲ ਦੀ ਹੋ, ਤੁਸੀਂ ਕਿਹੜਾ ਘੱਟ ਹੋਗੇ। ਅੱਜ ਮੈਨੂੰ ਦੱਸਿਆ ਬੇਬੇ ਨੇ ਵੀ ਅੱਗੇ ਝਾੜੂਆਂ ਨਾਲ ਲੜੀ ਜਾਂਦੇ ਸੀ ਮੇਰੇ ਜਾਂਦੇ ਨੂੰ ਤਾਂ।
ਆਹੋ, ਹੁਣ ਨੂੰਹਾਂ ਚ ਮਾੜੀਆਂ ਹੋ ਗਈਆਂ, ਪੁੱਤ ਤਾਂ ਫਿਰ ਚੰਗੇ ਹੀ ਹੁੰਦੇ ਹੈਗੇ, ਤਾਂ ਹੀ ਪੁੱਤਾਂ ਨੂੰ ਦੱਸਦੇ ਆ।
ਮੈਨੂੰ ਨੀ ਪਤਾ ਹੈਗਾ, ਤੁਸੀਂ ਆਪਦਾ ਹਿਸਾਬ ਲਾ ਲਓ, ਇਸ ਤੋਂ ਬਾਅਦ ਚ ਜੇ ਮੈਂ ਘਰੇ ਆ ਗਿਆ ਫਿਰ ਦੇਖ ਲਓ, ਮੈਂ ਤਾਂ ਆਪਦੀ ਬੇਬੇ ਨੂੰ ਰੱਖਣਾ, ਮੈਂ ਤਾਂ ਤੁਹਾਨੂੰ ਘਰੋਂ ਕੱਢੂੰਗਾ।
ਲੈ ਕੋਈ ਗੱਲ ਹੋਈ ਤੁਹਾਡੀ? ਮਾੜੀ ਮਾੜੀ ਗੱਲ ਤੇ ਤੁਸੀਂ ਐਂ ਕਹਿੰਦੇ ਆ ਕਿ ਵੀ ਘਰੋਂ ਕੱਢ ਦਾਂਗੇ, ਐਂ ਕਿਵੇਂ ਘਰੋਂ ਕਿਵੇਂ ਕੱਢ ਦੋਗੇ ਤੁਸੀਂ? ਮੈਂ ਤਾਂ ਕੂੜਾ ਇੱਧਰ ਬਾਹਰ ਦੇ ਨਾਲ ਲਾਤਾ ਸੀ, ਅੱਜ ਉਹ ਪੰਗੇ ਲੈਣ ਲੱਗ ਗਈ ਮੇਰੇ ਨਾਲ, ਉਹਨੇ ਪਹਿਲ ਕੀਤੀ ਐ, ਮੈਂ ਤਾਂ ਕੀਤੀ ਕੋਈ ਨੀ ਗੀ।
ਫਿਰ ਅਸੀਂ ਕਿਹੜਾ ਘਰੇ ਰਹਿੰਦੇ ਆ ਦੋਨੇ ਭਰਾ, ਜੇ ਤਾਂ ਅਸੀਂ ਘਰੇ ਰਹਿੰਦੇ ਹੋਏ ਫਿਰ ਤਾਂ ਸਾਨੂੰ ਪਤਾ ਲੱਗੇ।
ਲੈ ਤੁਹਾਡੀਆਂ ਤਾਂ ਉਹੀ ਗੱਲਾਂ, ਹੁਣ ਤੁਹਾਨੂੰ ਇੰਨਾ ਫੋਨ ਲਾ ਕੇ ਇੰਨਾ ਕੁਛ ਕਹਿਤਾ ਬੇਬੇ ਨੇ, ਹੈ ਤੁਹਾਡਾ ਕੰਮ ਕੰਨੀ ਨੀ ਧਿਆਨ ਹੈਗਾ ਗਾ, ਤੁਸੀਂ ਘਰ ਛੱਡ ਕੇ ਗਏ ਆ।
ਹੁਣ ਤੁਸੀਂ ਹੁਣ ਤੁਸੀਂ ਦੋਨੇ ਭੈਣਾਂ ਇਕੱਠੀਆਂ ਮਿਲ ਕੇ ਰਹੋਗੀਆਂ ਫੇਰ ਹੀ ਫਾਇਦਾ ਗਾ, ਫੇਰ ਹੀ ਸਾਡਾ ਕੰਮ ਕਰੇ ਦਾ ਫਾਇਦਾ ਗਾ ਘਰੇ।
ਲੈ ਤੁਹਾਡੀਆਂ ਤਾਂ ਉਹੀ ਗੱਲਾਂ ਮੁੜ ਮੁੜ ਫਿਰ। ਅਸੀਂ ਹੁਣ ਮੈਂ ਕੀ ਕਰਾਂ ਜਦੋਂ ਉਹ ਮੇਰੇ ਨਾਲ ਨਹੀਂ ਬਣਦੀ ਉਹਦੀ, ਉਹ ਜਦੋਂ ਹੁਣ ਮੈਨੂੰ ਭੈਣ ਹੀ ਨਹੀਂ ਬਣਾਉਂਦੀ ਆਪਦੀ, ਮੈਂ ਕੀ ਕਰਾਂ?
ਬਣਾਊਗੀ, ਜੇ ਤੁਸੀਂ ਉਹਨੂੰ ਭੈਣ ਸਮਝੋਗੇ ਫੇਰ ਹੀ ਭੈਣ ਬਣਾਊਗੀ ਉਹ। ਮੈਨੂੰ ਕੋਈ ਗੱਲ ਦਾ ਨਹੀਂ ਪਤਾ ਹੈਗਾ। ਦੇਖ ਲਓ, ਇਸ ਤੋਂ ਬਾਅਦ ਚ ਮੇਰਾ ਬਸ ਦਸ ਕੁ ਦਿਨ ਰਹਿੰਦੇ ਆ, ਫਿਰ ਮੈਂ ਘਰੇ ਆਊਂਗਾ। ਮੇਰੇ ਆਉਂਦੇ ਨੂੰ ਤੁਸੀਂ ਇੱਕ ਹੋਣੀਆਂ ਚਾਹੀਦੀਆਂ, ਜੇ ਐਵੇਂ ਕੁੱਤ ਕਲੇਸ਼ ਚੱਲਦਾ ਰਿਹਾ ਫਿਰ ਮੈਥੋਂ ਬੁਰਾ ਕੋਈ ਨਹੀਂ।
ਚਲੋ ਠੀਕ ਹੈ ਜੀ ਫਿਰ, ਜਿਵੇਂ ਤੁਸੀਂ ਕਹਿੰਦੇ ਹੈਗੇ, ਕੋਈ ਨੀ ਚੱਲ ਫਿਰ ਕਰ ਲਾਂਗੇ ਜਿਹੜਾ, ਪਰ ਤੁਸੀਂ ਨਾ ਆਇਓ ਕੰਮ ਛੱਡ ਕੇ, ਤੇ ਤੁਹਾਨੂੰ ਮਸਾਂ ਕੰਮ ਮਿਲਿਆ ਗਾ। ਇਹ ਤਾਂ ਐਂ ਹੈ, ਇਹਨੂੰ ਤਾਂ ਐਂ ਆ ਵੀ ਕੰਮ ਛੱਡ ਕੇ ਆ ਜੇ, ਇਹ ਆਪਣੇ ਤੇ ਕਿੱਥੇ ਰਾਜੀ ਹੈਗੀ।
ਫਿਰ ਮੈਨੂੰ ਤਾਂ ਆਉਣਾ ਹੀ ਪਊਗਾ, ਤੁਹਾਡਾ ਕੁੱਤ ਕਲੇਸ਼ ਤਾਂ ਚੱਲੀ ਜਾਂਦਾ ਰਹਿੰਦਾ ਗਾ। ਘਰੇ ਮਿਸਤਰੀ ਲਾ ਰੱਖਿਆ, ਉਹ ਕੀ ਕਹਿਣਗੇ? ਬੇਬੇ ਕਹਿੰਦੀ ਮਿਸਤਰੀਆਂ ਦੇ ਸਾਹਮਣੇ ਹੀ ਲੜੀ ਜਾਂਦੀਆਂ ਨੇ।
ਬੇਬੇ ਨੂੰ ਹੁਣ ਇਹ ਆਪ ਏਸੀ 'ਚ ਬੈਠੀ ਸੀ, ਬੇਬੇ ਨੂੰ ਧੁੱਪੇ ਬਿਠਾਇਆ ਸੀ। ਬੇਬੇ ਨੂੰ ਆਪ ਹੀ ਸਮਝਣਾ ਚਾਹੀਦਾ ਵੀ ਗਗਨ ਤਾਂ ਕਿੰਨਾ ਚੰਗਾ ਸਮਝਦੀ ਆ ਤੇ ਵੀਰਪਾਲ ਕਿੰਨਾ ਮਾੜਾ ਸਮਝਦੀ ਆ ਮੈਨੂੰ, ਉਹ ਫੇਰ ਵੀ ਨਹੀਂ ਸਮਝਦੀ ਬੇਬੇ ਤਾਂ।
ਚਲੋ ਉਹ ਗੱਲ ਤਾਂ ਠੀਕ ਹੈ, ਬਸ ਜਿਹੜੀ ਗੱਲ ਮੈਂ ਕਹੀ ਆ ਤੁਹਾਨੂੰ ਉਹ ਸਮਝ ਜਿਓ ਹੁਣ ਤੁਸੀਂ।
ਚਲੋ ਠੀਕ ਹੈ ਜੀ ਫਿਰ, ਜਿਵੇਂ ਤੁਸੀਂ ਕਹਿੰਦੇ ਆ।
ਹਾਂਜੀ, ਠੀਕ।
ਚੰਗਾ ਜੀ ਫਿਰ, ਸਤਿ ਸ੍ਰੀ ਅਕਾਲ। ਕਰਤੀ ਉਹਨਾਂ ਦਾ ਉਹਨਾਂ ਦਾ ਕੰਮ ਛਡਾਉਣਾ ਹੀ ਆ ਇਹ। ਬੇਬੇ ਤਾਂ ਪੁੱਠੀਆਂ ਸਿੱਧੀਆਂ ਲਾਈ ਜਾਂਦੀ ਹੁੰਦੀਆਂ ਉਂਗਲਾਂ। ਗਲਤੀ ਤਾਂ ਵੀਰਪਾਲ ਦੀ ਆ, ਮੇਰੀ ਕੀ ਗਲਤੀ ਸੀ? ਉਹਨਾਂ ਨੂੰ ਉੱਥੇ ਚੱਕ ਕੇ ਠੱਕ ਕੇ ਫੋਨ ਲਾਤਾ ਵੀ ਇਹ ਗੱਲਾਂ ਕਰਦੀਆਂ ਗਗਨ ਵਰਗੀਆਂ। ਮੈਂ ਤਾਂ ਕਦੇ ਫਰਕ ਹੀ ਨਹੀਂ ਸੀ ਰੱਖਿਆ ਬੇਬੇ ਨਾਲ। ਬੇਬੇ ਨੇ ਤਾਂ ਬਹੁਤ ਗਲਤ ਕੀਤਾ ਫੋਨ ਲਾ ਕੇ ਉਹਨਾਂ ਨੂੰ, ਐ ਨਹੀਂ ਸੀ ਕਰਨਾ ਚਾਹੀਦਾ। ਚਲੋ ਮੈਂ ਤਾਂ ਪੈਣੀ ਹੈਗੀ, ਸੌਂਨੀ ਆ ਮੈਂ ਤਾਂ ਬਿੰਦ, ਇਹ ਤਾਂ ਚੱਲੀ ਜਾਊ ਇਹਨਾਂ ਦਾ, ਇਹ ਨਹੀਂ ਕੰਮ ਮੁੱਕਦਾ ਸਾਰੀ ਦਿਹਾੜੀ।
ਲੈ ਇੰਨਾ ਸੇਵਕ ਦੇ ਫੋਨ ਕਰਿਆ ਅੱਖ ਨਾਲ ਮੈਨੂੰ ਤਾਂ ਵੀ ਬੇਬੇ ਨੇ ਦੋ ਤਿੰਨ ਬੱਤੀਆਂ ਵੱਧ ਹੀ ਲਾ ਤੀਆਂ ਹੋਣਗੀਆਂ ਵੀ ਐਂ ਕਰ ਦਿੰਆਂ ਘਰੇ। ਉਹ ਦੀਦੀ ਨੂੰ ਪੁੱਛ ਕੇ ਆਉਂਦੀ ਆ ਵੀ ਸੋਨੂੰ ਵੀ ਕਾਲ ਆਈ ਹੈਗੀ ਉਹਨਾਂ ਦੀ, ਪੁੱਛ ਕੇ ਆਉਂਦੀ ਆ ਜਾ ਕੇ ਵੀ ਬੇਬੇ ਨੇ ਐਂ ਗੱਲ ਕਹੀ ਆ ਵੀ ਸੋਨੂੰ ਇਹ ਬਾਲਾ ਭੜਕਾਉਣ, ਮੈਂ ਤਾਂ ਘਰੋਂ ਕੱਢਣ ਵਾਲਾ ਕਰ ਲਿਆ ਉਹਨੇ। ਦੀਦੀ ਤੇ ਲੈ ਸੁੱਤੇ ਪਏ ਨੇ। ਦੀਦੀ ਸੁੱਤੇ ਪਏ ਸੀਗੇ?
ਹਾਂ ਸੁੱਤੇ ਪਏ ਸੀ ਭੈਣੇ, ਕੰਮ ਧੰਦਾ ਜਿਹਾ ਕਰਕੇ ਨਿਬੇੜ ਕੇ।
ਅੱਛਾ ਅੱਛਾ, ਤੇ ਵੀਰ ਜੀ ਦਾ ਫੋਨ ਤੁਹਾਨੂੰ ਵੀ ਆਇਆ ਸੀ?
ਹਾਂ ਆਇਆ ਸੀਗਾ, ਹਾਂ ਗੁਰਜਿੰਦਰ ਦਾ ਫੋਨ।
ਹਾਂ ਮੈਨੂੰ ਵੀ ਲਾਇਆ ਸੀ ਇਹਨੂੰ ਫੋਨ, ਉਹ ਬਾਹਲੇ ਤਪੇ ਪਏ ਨੇਗੇ, ਘਰੋਂ ਕੱਢਣ ਵਾਲਾ ਕਰ ਲਿਆ ਮੈਨੂੰ ਤਾਂ।
ਹੋਰ ਮੈਂ ਤਾਂ ਅੱਗੇ ਆਖਿਆ, ਮੈਂ ਕਿਹਾ ਦੇਖ ਲੈ ਉਹਨਾਂ ਨੂੰ ਕੀ ਬੇਬੇ ਨੇ ਕਿਹਾ ਕਿ ਆਪ
ਹਾਂ ਮੈਂ ਆਖਿਆ ਬੇਬੇ ਨੇ ਤਾਂ ਵੱਧ ਹੀ ਬੱਤੀਆਂ ਪੜਾ ਤੇ ਆਪਾਂ ਤਾਂ ਇਹੋ ਜਿਹੇ ਕੰਮ ਕਹੀ ਨਹੀਂ ਸੀ ਬੇਬੇ ਜੀ ਨੂੰ ਦੇਖ।
ਕਹੇ ਨਹੀਂ ਸੀ। ਹਾਂ ਕਿੰਨੀ ਸੇਵਾ ਕਰਦੇ ਸੀ ਦੇਖ ਲੈ।
ਹਾਂ ਤਾਂ ਇਹ ਤਾਂ ਕਹਿੰਦੇ ਆ ਇਹੋ ਜਿਹੇ ਆਪਾਂ ਇੱਕ ਬਣ ਜਾਂਗੇ, ਹੋਰ ਕੋਈ ਬਣ ਜੂ ਲੈ, ਨੂੰਹਾਂ ਤਾਂ ਆਪਾਂ ਉਹਦੀਆਂ ਰਹਾਂਗੀਆਂ।
ਲਓ ਬੇ- ਬੇਬੇ ਦਾ ਹੱਕ ਹੀ ਨਹੀਂ ਸੀ ਦੀਦੀ ਕਹਿਣ ਦਾ।
ਹਾਂ ਤਾਂ ਇਹ ਤਾਂ ਕਹਿੰਦੇ ਆ।
ਹੁਣ ਉਹਨਾਂ ਨੂੰ ਪਰਦੇਸਾਂ 'ਚ ਬੈਠਿਆਂ ਨੂੰ ਇਹ ਤਾਂ ਪਾਉਂਦੀ ਹੈਗੀ।
ਹਾਂ ਉਹ ਮੈਂ ਹਾਂ ਨੀ ਪਤਾ ਰੱਖ ਕੇ ਆਪਣੇ ਇੱਕ ਦੋ ਧਰ ਦੇਣਾ ਆ ਕੇ ਵਾਧਾ ਬਾਜੂ ਆ ਕੇ।
ਹੋਰ ਹੁਣ ਕਹਿੰਦਾ ਸੀ ਮੈਨੂੰ ਗੁਰਜਿੰਦਰ, ਕਹਿੰਦਾ ਸੀ, ਕਹਿੰਦਾ ਮੈਂ ਤਾਂ ਆਉਂਗਾ ਜੇ ਨਾ ਸੁਧਰੀਆਂ ਤੁਸੀਂ।
ਮੈਨੂੰ ਵੀ ਸੇਵਕ ਕਹਿੰਦਾ ਸੀ, ਕਹਿੰਦਾ ਮੈਂ ਜੇ ਆ ਗਿਆ ਤੇਰੇ ਦੋ ਤਿੰਨ ਲਾਉਂ ਤੇਰੇ ਆ ਕੇ, ਕਹਿੰਦਾ ਫੇਰ ਮੇਰੀ ਮਾਂ ਨੂੰ ਤੁਸੀਂ ਤੰਗ ਕਰ ਦੋ।
ਅੱ- ਅੱਛਾ ਵਾਹਵਾ ਗੱਲਾਂ ਕੀਤੀਆਂ ਤੇਰੇ।
ਹੋਰ ਵਾਹਵਾ ਕਹੀਆਂ ਮੈਨੂੰ ਵੀ, ਮੈਂ ਕਿਹਾ ਨੀ ਪਤਾ ਜੇ ਹਾਂ ਵਧਾ ਕੇ ਤਾਂ ਕਹਿੰਦੇ ਉਹੀ ਗੱਲ, ਬੇਬੇ ਨੇ ਤਾਂ ਲੜਾਈ ਪਾਤੀ ਆਪਣੇ ਘਰੇ ਹੈ, ਕਿਹਦੇ ਲੜਦੇ ਨੀ, ਕਿਹਦੇ ਨੀ ਹੁੰਦੀਆਂ ਦਰਾਣੀ ਜਠਾਣੀ।
ਲੈ ਆਪਾਂ ਤਾਂ ਦੋ ਦੱਸਦੀਆਂ ਹੁੰਦੀਆਂ, ਬੇਬੇ ਵਧਾ ਕੇ ਚਾਰ ਦੱਸ ਦਿੰਦੀ ਐ। ਪਾ ਤਾਂ ਦਿੱਤੀ ਲੜਾਈ ਹੁਣ, ਹੋਰ ਕੀ ਕਰਤਾ
ਚੱਲ ਹਾਂ ਚੱਲ ਆਪਾਂ ਦੀਦੀ ਬੇਬੇ ਕੋਲੇ ਚੱਲ ਗਏ, ਬੇਬੇ ਨੂੰ ਸਮਝਾਈਏ, ਬੇਬੇ ਕੋਈ ਨੀ ਸਾਥੋਂ ਗਲਤੀ ਹੋ ਗਈ।
ਭੈਣੇ, ਮਾੜਾ ਮੋਟਾ ਤਾਂ ਚ- ਚੱਲਦਾ ਹੀ ਰਹਿੰਦਾ ਹੈਗਾ। ਹੋਰ ਭੈਣੇ ਆਪਾਂ ਹੁਣ ਲੜਿਆ ਨਾ ਕਰੀਏ, ਆਪਾਂ ਇੱਕ ਮਿੱਕ ਹੋਈਏ, ਦੋਨੇ ਭੈਣਾਂ ਇਕੱਠੀਆਂ ਰਿਹਾ ਕਰਾਂਗੇ ਰਲ ਮਿਲ ਕੇ।
ਹਾਂ ਤਾਂ ਇਹ ਕਹਿੰਦੇ ਆ ਕਿਹੜੇ ਭੈਣੇ ਗਲਤੀਆਂ ਹੋ ਗਈਆਂ ਮੈਨੂੰ ਮਾਫ ਕਰਦੀ, ਮੈਥੋਂ ਹੋ ਗਈਆਂ ਭੈਣੇ, ਚੰਗਾ।
ਚੱਲ ਕੋਈ ਨੀ ਭੈਣੇ, ਜਿਹੜੀ ਮੈਥੋਂ ਹੋ ਗਈ ਮੈਨੂੰ ਵੀ ਮਾਫ ਕਰ ਦੇ।
ਹਾਂ ਆਪਾਂ ਦੋਨੇ ਭੈਣਾਂ ਭੈਣਾਂ ਰਹਾਂਗੀਆਂ।
ਹਾਂ ਚੰਗਾ ਭੈਣੇ, ਚੱਲ ਚੱਲੀਏ ਆਪਾਂ ਬੇਬੇ ਕੋਲ ਚੱਲੀਏ।
ਚੱਲ ਬੇਬੇ ਕੋਲੇ ਚੱਲਦੇ ਆਂ।
ਹੋਰ।
ਬੇਬੇ ਨੂੰ ਕਹਿੰਦੇ ਆ ਜਾ ਕੇ ਵੀ ਬੇਬੇ ਸਾਨੂੰ ਮਾਫ ਕਰ ਦੇ। ਹੁਣ ਕਿਸੇ ਗੱਲ ਦਾ ਮੌਕਾ ਨਹੀਂ ਦਿੰਦੀਆਂ ਹੈਗੀਆਂ ਬੇਬੇ ਨੂੰ ਆਪਾਂ। ਚੱਲ ਚੱਲੀਏ ਭੈਣੇ ਹਜੇ।
ਹਾਂਜੀ। ਬੇਬੇ ਤਾਂ ਸੁੱਤੀ ਪਈ ਆ ਲੈ ਬੇਬੇ ਤਾਂ।
ਬੇਬੇ ਤਾਂ ਸੁੱਤੀ ਪਈ ਆ ਜੀ। ਬੇਬੇ ਸੌਂ ਗਈ ਸੀਗੀ?
ਸੌਂ ਗਈ ਸੀ ਬੇਬੇ ਤੂੰ?
ਹਾਂ ਪੁੱਤ, ਅੱਖ ਲੱਗ ਗਈ ਸੀ।
ਕਿ ਕੁਛ ਦੁਖਦਾ ਸੀ ਬੇਬੇ?
ਅੱਛਾ।
ਨਾ ਦੁਖਦਾ ਤਾਂ ਕਾਹਨੂੰ ਸੀ ਭਾਈ ਬਸ।
ਚੱਲ ਬੇਬੇ, ਅਸੀਂ ਤਾਂ ਤੇਥੋਂ ਮਾਫੀ ਮੰਗਣ ਆਈਆਂ।
ਮਾਫੀ ਮੰਗਦੇ ਆ ਬੇਬੇ ਤੇਥੋਂ, ਗਲਤੀ ਹੋ ਗਈ, ਮਾਫ ਕਰ ਦੇ ਸਾਨੂੰ।
ਚੱਲ ਏਦੂੰ ਪਹਿਲਾਂ ਜਿਹੜਾ ਹੋ ਗਿਆ ਹੋ ਗਿਆ, ਸਾਨੂੰ ਮਾਫ ਕਰ ਦੇ ਗਲਤੀ।
ਠੀਕ ਹੈ।
ਅਸੀਂ ਸਾਨੂੰ ਗਲਤੀ ਦਾ ਅਫਸੋਸ ਹੈਗਾ ਜਿਹੜਾ ਅਸੀਂ ਮਾੜਾ ਮੋਟਾ ਲ-
ਤੇਰੀਆਂ ਅਸੀਂ ਧੀਆਂ ਅੱਜ ਤੋਂ।
ਭਾਈ ਦੇਖ ਲੋ, ਵੇਖੀ ਨਾ, ਮੈਨੂੰ ਤਾਂ ਡਰ ਲੱਗਦਾ ਹੁਣ ਸੋਚਣ।
ਅਸੀਂ ਤਾਂ ਹੁਣ ਭੈਣਾਂ ਵਾਂਗੂ ਰਿਹਾ ਕਰਾਂਗੇ।
ਮੈਂ ਹੈਗੀਆਂ ਤੇਰੀਆਂ ਧੀਆਂ ਅੱਜ ਤੋਂ।
ਸ਼ੁਕਰ ਬਸ ਸ਼ੁਕਰ ਹੈ ਪੁੱਤ, ਜੇ ਤੁਸੀਂ ਦੋਨੇ ਭੈਣਾਂ ਬਣ ਕੇ ਰਹੋ, ਧੀਆਂ ਹੀ ਆ ਮੇਰੀਆਂ।
ਬੇਬੇ ਸਾਨੂੰ ਮਾਫ ਮੰਗ ਮੰਗਦੇ ਆ ਬੇਬੇ
ਚੱਲ ਬੇਬੇ, ਅਸੀਂ ਤਾਂ ਵੈਸੇ ਮਾਫੀ ਮੰਗਣ ਆਏ ਆ।
ਸ਼ੁਕਰ ਹੈ ਪੁੱਤ, ਜੇ ਵੇਖੀ ਨਾ ਹੁਣ ਨਾ ਲੜਿਓ ਸੱਚੀ ਹੁਣ ਤਾਂ ਮੇਰਾ।
ਤੇਥੋਂ। ਹੋਰ
ਨਹੀਂ ਹੁਣ ਬੇਬੇ ਤੈਨੂੰ ਅਸੀਂ ਆਪਦੀ ਮਾਂ
ਹਾਂ,
ਅਸੀਂ ਤੂੰ ਸਾਡੀ ਮਾਂ, ਅਸੀਂ ਤੇਰੀਆਂ ਧੀਆਂ ਗੀਆਂ।
ਮੰਨਿਆ, ਧੀਆਂ ਆਈਆਂ।
ਸ਼ਾਬਾਸ਼ ਏ ਪੁੱਤ।
ਬਸ ਜਿਹੜੀਆਂ
ਹਾਂ,
ਗਲਤੀਆਂ ਹੋ ਕੇ ਸਾਨੂੰ ਮਾਫ ਕਰ ਦੀ ਮਾਂ ਬਣ ਕੇ।
ਗਲਤੀਆਂ ਹੋ ਗਈਆਂ ਹੋ ਗਈਆਂ।
ਮਾਫ ਕਰਤਾ ਪੁੱਤ, ਮੈਂ ਤਾਂ ਮਾਫੀ ਹੈ, ਮੈਂ ਤਾਂ ਹੀ ਕਹਿੰਦੀ ਸੀ।
ਹੁਣ ਆਪਾਂ ਇੱਕ ਮਿੱਕ ਰਿਹਾ ਕਰਾਂਗੇ, ਸਾਰੇ ਰਲ ਕੇ
ਇੱਕ ਮੈਂ ਕਰਾਂਗੇ,
ਠੀਕ ਹੈ, ਹਾਂ
ਰਿਹਾ ਕਰਾਂਗੇ।
ਹੁਣ ਨੀ ਆਪਾਂ ਲੜਾਈ ਕਰਦੇ ਘਰ 'ਚ।
ਚੰਗਾ, ਸ਼ੁਕਰ ਹੈ। ਜੇ ਹਾਂ ਗੱਲਾਂ ਫਿਰ ਤਾਂ ਬਾਹਲੀ ਸੋਹਣੀ ਗੱਲ ਹੈ।
ਨਾ ਬੇਬੇ ਉਹਨਾਂ ਦੀ ਜਾਨ ਤਪਾਈ।
ਹੋਰ ਮੈਂ ਤਾਂ ਭਾਈ ਦੁਖੀ ਹੁੰਦੀ ਨੇ ਫੋਨ ਕੀਤਾ।
ਬੇਬੇ ਚੱਲ ਕੋਈ ਨਹੀਂ, ਫਿਰ ਇੰਨੇ ਨਾਲ ਆਪਣਾ ਸੁਲਝਦਾ ਵੀ ਨਹੀਂ ਸੀ। ਜੇ ਤੂੰ ਫੋਨ ਕੀਤਾ ਸਾ- ਸਾਰਾ ਕੰਮ ਲੋਟ ਤਾਂ ਆ
ਹਾਂ ਹੋਰ।
ਹਾਂ, ਉਹਨਾਂ ਨੇ
ਗਿਆ।
ਹਾਂ ਹਾਂ ਹਾਂ, ਸ਼ੁਕਰ ਹੈ,
ਝਿੜਕੀਆਂ ਤਾਂ ਸੁਧਰ ਗਈਆਂ ਅਸੀਂ।
ਹਾਂ, ਚੱਲ ਹੁਣ ਆਪਾਂ ਬਸ ਵਧੀਆ ਰਲ ਕੇ ਰਵਾਂਗੇ।
ਸ਼ਾਬਾਸ਼ ਏ, ਜਿਉਂਦੀਆਂ ਰਹੋ।
ਹੁਣ ਨੀ ਆਪਾਂ ਲੜਦੀਆਂ, ਮੌਕਾ ਨਹੀਂ ਦਿੰਦੀਆਂ ਸ਼ਰੀਕਾਂ ਨੂੰ ਆਪਾਂ।
ਹਾਂ ਠੀਕ ਹੈ ਪੁੱਤ, ਸ਼ਾਬਾਸ਼ ਏ।
ਉਸ ਤੇਰੀਆਂ ਧੀਆਂ, ਤੂੰ ਸਾਡੀ ਮਾਂ।
ਹਾਂ ਬਸ ਇੱਕ ਥਾਂ ਪਕਾ ਲਿਆ ਕਰੋ, ਖਾ ਲਿਆ ਕਰੋ।
ਠੀਕ ਆ ਬੇਬੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਲੱਗੀ ਸਾਡੀ ਨਵੀਂ ਵੀਡੀਓ? ਲਾਈਕ, ਸ਼ੇਅਰ, ਕਮੈਂਟ ਕਰਕੇ ਜਰੂਰ ਦੱਸਿਓ ਅਤੇ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ। ਧੰਨਵਾਦ।
ਧੰਨਵਾਦ।
ਧੰਨਵਾਦ ਜੀ।